ROMI ਅਤੇ RANJODH ਨੇ ਲਾਈਵ ਆ ਕੇ ਕੀਤੀ PRITPAL SINGH KHALSA ਵਾਲੇ ਕੇਸ ਤੇ ਚਰਚਾ ਅਤੇ ਸੁਣੋ WARIS PUNJAB DE ਦੀ ਜਥੇਬੰਦੀ ਬਾਰੇ ਕੀ ਗੱਲਾਂ ਬਾਤਾਂ ਹੋਈਆਂ।
ਉਹ ਬੈਰੀਕੇਡ ਤੋੜ ਕੇ ਤਾਂ ਕਿੱਡੀ ਸ਼ਾਨ ਮੰਨਦੇ ਆਪਣੇ, ਜਦੋਂ ਪਰਚਾ ਹੋਣਾ ਫੇਰ ਪਿੱਟਣਾ ਵਾ ਕਿ ਪਰਚੇ ਹੋ ਗਏ।
ਬਿਲਕੁਲ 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 ਬਿਲਕੁਲ।
ਆਹ ਟੋਏ ਗਨ ਨੂੰ ਲੈ ਕੇ ਕਹਿੰਦੇ ਇੱਕ ਪਰਚਾ ਹੋਇਆ ਵਾ ਕੋਈ ਵਾਰਸ ਪੰਜਾਬ ਵਾਲਿਆਂ ਦੇ ਬੰਦੇ ਤੇ, ਉਹ ਕਿਵੇਂ ਚੀਕਾਂ ਮਾਰਨ ਲੱਗੇ ਹੋਏ ਨੇ ਦੱਸ।
ਓਏ ਯਾਰ, ਪਤਾ ਕੀ ਯਾਰ ਰਣਜੋਤ, ਪਹਿਲਾਂ ਕ- ਹਾਂਜੀ ਸਤਿ ਸ਼੍ਰੀ ਅਕਾਲ ਅਮਨ ਕੌਰ ਜੀ, ਸਤਿ ਸ਼੍ਰੀ ਅਕਾਲ ਬਈ, ਜਿੰਨੇ ਵੀ ਵੀਰ ਜੁੜੇ ਨੇ, ਆਪਣੇ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ। ਤੇ ਉਹ ਜਿਹੜਾ ਟਵਾਏ ਕਰਨ ਵਾਲੀ ਗੇਮ ਆ ਨਾ, ਉਹ ਭਾਈ ਜੇ ਤਾਂ ਦੇਖਿਆ ਜਾਵੇ ਉਹਦੇ ਦੋ ਪੁਆਇੰਟ ਨਿਕਲਦੇ ਨੇ। ਜਿਹੜਾ ਪ੍ਰਿਤਪਾਲ ਦੇ ਉੱਤੇ ਉਹਨੇ ਪਰਚਾ ਕੀਤਾ, ਉਹਦਾ ਪਹਿਲਾ ਪੁਆਇੰਟ ਇਹ ਨਿਕਲਦਾ ਭਾਈ ਇੱਕ ਪਾਸੇ ਹੋਇਆ ਉਹਦੇ ਨਾਲ ਧੱਕਾ ਚੀਜ਼ ਦਾ, ਠੀਕ ਆ। ਧੱਕਾ ਪਤਾ ਕਿਹੜੇ ਵੇਸ ਤੇ ਹੋਇਆ?
ਬਿਲਕੁਲ
ਧੱਕਾ ਹੋਇਆ ਵੀ ਦੂਜੇ ਪਾਸੇ ਆਪਣੇ ਤੇਜਵੀਰ ਜਿਹੜਾ ਸੁੱਖ ਦਾ ਭਾਈ ਆ, ਜਿਹੜਾ ਇਹਨਾਂ ਨੇ ਬਣਾਇਆ ਹੋਇਆ ਅੱਜ ਦੇ ਟਾਈਮ ਦੇ ਵਿੱਚ ਅੰਮ੍ਰਿਤਪਾਲ ਦੀ ਕਾਪੀ ਕਰਦਾ, ਉਹ ਆਲੇ ਦੁਆਲੇ ਉਹਦੇ ਗੰਨਾਂ ਵਾਲੇ ਹੁੰਦੇ ਨੇ।
ਬਿਲਕੁਲ
ਉਹਦੀ ਸਾਡੇ ਕੋਲ ਇੱਕ ਵੀਡੀਓ ਆ ਜਿਹੜਾ ਮੰਜੇ ਤੇ ਬੈਠ ਕੇ ਡਾਇਰੈਕਟ ਹਥਿਆਰ ਦੇ ਵਿੱਚੋਂ, ਵੈਪਨ ਚੋਂ ਅਹ, ਕਾਰਤੂਸ ਕੱਢ ਰਿਹਾ।
ਬਿਲਕੁਲ
ਉਹ ਤੇ ਪਰਚਾ ਕਿਉਂ ਨਹੀਂ ਹੋਇਆ? ਇੱਥੇ ਇਹ ਮੰਨ ਲੈਂਦੇ ਆ ਭਾਈ ਇਹ ਭਾਈ ਉਹਦੇ ਨਾਲ ਧੱਕਾ ਚੀਜ਼ ਦਾ ਹੋਇਆ ਵੀ ਜੋ ਤੇ ਤੁਸੀਂ ਪਰਚਾ ਕਰਦੇ ਹੋ ਸਰਕਾਰ ਵੱਲੋਂ ਵੀ ਉਹਦੇ ਵੀ ਨਾਲ ਦੀ ਨਾਲ ਕਰੋ। ਚਲੋ ਉਹ ਹੋ ਗਈ ਗੱਲ ਇੱਕ। ਦੂਜੀ ਗੱਲ, ਤੁਸੀਂ ਇਹ ਪ੍ਰਮੋਟ ਕਰਦੇ ਹੋ ਜੀ ਟੋਏ ਗਨ ਵਾਲਾ, ਅੱਗੇ ਸਿੱਧੂ ਮੂਸੇਵਾਲੇ ਤੇ ਵੀ ਜ਼ਿਆਦਾ ਨਾ ਆਈ ਕੇ ਸੰਤਾਲੀ ਵਾਲਾ ਜਾਂ ਆਰਮੈਕਸ ਦਾ ਪਰਚਾ ਪਿਆ ਸੀਗਾ, ਉੱਥੇ ਜਿਹੜੇ ਉਹਦੇ ਵਕੀਲ ਸੀਗੇ ਜਾਂ ਹੋਰ ਵੀ, ਇਹ ਸਾਰਿਆਂ ਨੇ ਸਿੱਧ ਕਰਤਾ ਸੀਗਾ ਜੀ ਇਹ ਟੋਏ ਗਨ ਆ।
ਬਿਲਕੁਲ। ਟੋਏ ਗਨ।
ਇਹਨਾਂ ਨੇ, ਇਸ ਬੰਦਿਆਂ ਨੇ ਜਿਹੜੇ ਭੇਡ ਲਿਖਦੀ ਆ ਪੇਜਾਂ ਦੇ ਉੱਤੇ, ਇਹਨਾਂ ਨੇ ਸਿੱਧੂ ਮੂ- ਕਿਉਂਕਿ ਇਹ ਇਹਨਾਂ ਚੋਂ ਕਈ ਤਾਂ ਜਿਹੜੇ ਅਸੀਂ ਜਾਣਦੇ ਆ ਉਹ ਬੱਬੂ ਮਾਨ ਦੇ ਸਪੋਰਟਰ ਨੇ। ਉਹ ਉਹ ਬੰਦੇ ਅੱਜ ਦੇ ਟਾਈਮ 'ਚ ਇਹ ਕਰ ਰਹੇ ਨੇ ਵੀ ਟੋਏ ਗਨ ਨੂੰ ਲੈ ਕੇ ਪਰਚਾ ਹੋ ਗਿਆ ਜੀ, ਸਰਕਾਰ ਧੱਕਾ ਕਰਦੀ ਆ। ਤੇ ਜਿੱਦਣ ਸਿੱਧੂ ਮੂਸੇਵਾਲੇ ਤੇ ਉਹਨੇ ਪੇਜ ਮੂਹਰੇ ਕੱਢ ਕੇ ਰੱਖੀ ਸੀ ਵਕੀਲ ਨੇ ਵੀ ਟੋਏ ਗਨ ਸੀਗੀ, ਉਹ ਕੁਝ ਨਹੀਂ ਸੀਗਾ, ਇਹਨਾਂ ਨੇ ਉਹਨੂੰ ਟਾਰਗੇਟ ਕੀਤਾ ਸੀਗਾ ਵੀ ਇਹ ਯੋਧਾ ਕਿੱਥੋਂ ਹੋ ਗਿਆ ਫਿਰ।
ਟਾਰਗੇਟ ਟਾਰਗੇਟ ਤਾਂ ਕੀਤਾ ਕਾਂਗਰਸ ਚ ਸੀਗਾ, ਤਾਂ ਟਾਰਗੇਟ ਕੀਤਾ ਸੀ, ਪਾਰਟੀ ਸੀ।
ਹਾਂ, ਇਹ ਵੀ ਇਹ ਯੋਧਾ ਕਿੱਥੋਂ ਹੋ ਗਿਆ, ਕਹਿੰਦੇ ਵੀ ਇਹ ਜੇ ਟੋਏ ਗਨ ਨੇ ਵਰਤਣੀ ਆ। ਬਿਲਕੁਲ ਸੇਮ ਸਵਾਲ ਇੱਥੇ ਵੀ ਇਹਨਾਂ ਨੂੰ ਬਣਦਾ ਵੀ ਜੇ ਤੁਸੀਂ ਜੇ ਸ- ਆਪਣੇ ਕਹਿੰਦੇ ਹੋ ਵੀ ਗੁਰੂ ਸਾਹਿਬ ਨੇ ਹੁਕਮ ਲਾਏ ਨੇ ਵੀ ਬਿਨ ਸ਼ਸਤਰ, ਬਿਨ ਸ਼ਸਤਰ ਮਤਲਬ ਜਿਹੜਾ ਸਿੰਘ ਆ ਉਹ, ਮਤਲਬ ਭੇਡ ਸਿੰਘ ਆ ਉਹ।
ਦੱਸ ਦੱਸ।
ਜੇ ਤੁਸੀਂ ਕਹਿੰਦੇ ਹੋ ਗੱਲ ਇਹ, ਤਾਂ ਤੁਹਾਡੇ ਕੋਲ ਜੇ ਸ਼ਸਤਰ ਹੱਥਾਂ 'ਚ ਫੜੇ ਹੋਏ ਨੇ, ਵੈਪਨ ਤੁਹਾਡੇ ਕੋਲ ਹੈਗੇ ਨੇ, ਮੰਨੋ ਵੀ ਭਾਈ ਹੈਗੇ ਨੇ, ਫਿਰ ਕਿਹੜੇ ਯੋਧੇ ਹੋ ਗਏ ਤੁਸੀਂ ਟੋਏ ਗਨ ਹੱਥ 'ਚ ਫੜ ਕੇ ਫੋਟੋ ਖਿਚਾਉਂਦੇ?
ਬਿਲਕੁਲ।
ਅੱਜ ਕੱਲ ਤਾਂ ਮੇਲਿਆਂ 'ਚ ਜਵਾਕ ਨਹੀਂ ਖਿਚਾਉਂਦਾ।
ਫਿਰ ਇੱਕ ਗੱਲ ਹੋਰ ਵੀ ਹੈ ਨਾ, ਇਹ ਦੱਸ ਵੀ ਨਹੀਂ ਰਹੇ ਪਰਚਾ ਕਰਾਇਆ ਕਿਹਨੇ, ਨਾਮ ਨਹੀਂ ਦੱਸ ਰਹੇ ਹੈਗੇ, ਪਤਾ ਸਭ ਕੁਝ ਆ ਸਾਨੂੰ ਕਹਿੰਦੇ।
ਉਹ ਮੈਨੂੰ ਉਹ ਪਤਾ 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 ਆਪਾਂ ਨੂੰ ਕਿਹਨੇ ਕਰਾਇਆ, ਪਤਾ ਪਤਾ ਉਹ ਬੰਦੇ ਦਾ।
ਦੱਸ।
ਚਲੋ ਆਪਾਂ ਮਾੜਾ ਜਿਹਾ ਫਿਲਹਾਲ ਅਜੇ ਰੁਕ ਜਾ, ਨਾਂ ਨਹੀਂ ਦੱਸਣਾ, ਪਰ ਇੰਨਾ ਦੱਸ ਦਿੰਦੇ ਆ ਵੀ ਭਾਈ ਆਪੋਜੀਟ ਪੰਥਕ ਪਾਰਟੀ ਦੇ ਵਿੱਚੋਂ ਆ ਉਹ।
ਬਿਲਕੁਲ, ਮੈਂ ਤਾਂ ਹੀ ਕਹਿੰਦਾ ਨਾਂ ਨਹੀਂ ਦੱਸ ਰਹੇ।
ਇਹ ਨਾਂ ਨਹੀਂ ਦੱਸਣਾ ਕਿਹੜਾ ਉਹ।
ਦੱਸ ਦੱਸ, ਇਹਨਾਂ ਨੂੰ ਵੀ ਪਤਾ ਵਾ, ਨਾਂ ਨਹੀਂ ਦੱਸ ਰਹੇ, ਡਰਦੇ ਪਤਾ ਨਹੀਂ ਕੀ ਚੱਕਰ ਆ। ਕਹਿੰਦੇ ਇੱਥੇ ਕਤਲ,
ਨਾ ਇਹਨੂੰ ਕਹਿ ਲੈ ਨਾਂ ਨਾਂ ਲੈ, ਇਹਨੂੰ ਕਹਿ ਜਿਹੜਾ ਬੰਦਾ ਕਹਿੰਦਾ ਵੀ ਨਾਂ ਨਹੀਂ ਦੱਸਣਾ, ਇਹਨੂੰ ਕਹਿ ਨਾਂ ਲੈ ਕੇ ਆਉਣਾ, ਪਤਾ ਇਹਨਾਂ ਨੂੰ ਵੀ ਆ ਕਿਹੜਾ ਉਹ।
ਕਹਿੰਦੇ ਇੱਥੇ ਲੜਾਈਆਂ ਸ਼ੁਰੂ ਲੜਾਈਆਂ ਸ਼ੁਰੂ ਹੋ ਜਾਣਗੀਆਂ, ਉਹ ਹੋ ਜਾਊਗਾ, ਐ ਉਹ ਦੁਸ਼ਮਣੀ ਵਧੂਗੀ। ਦੱਸ ਲੈ।
ਹਾਂ।
ਨਹੀਂ ਦੱਸੋ ਤੁਸੀਂ, ਤੁਸੀਂ ਇੰਨਾ ਕੁਝ ਕਰ ਰਹੇ ਹੋ।
ਅੱਛਾ ਅੱਛਾ, ਇਹਨਾਂ ਦੀ ਭੇਡ ਕੀ ਲਿਖਦੀ ਆ ਆਪਣੇ ਪੇਜਾਂ ਦੇ ਉੱਤੇ ਜੀ? ਅਮਰ ਉਹਦੀ ਅਹ, ਜਿਹੜਾ ਇਹ ਕੱਲ ਕਹਿੰਦੇ ਸੀਗੇ ਜੀ ਇਹ ਇਹ ਇਕੱਠ ਹੋ ਗਿਆ ਜੀ ਬਹੁਤ, ਚਲੋ ਉਹ ਤਾਂ ਪਤਾ ਹੀ ਸੀਗਾ ਵੀ ਕਿੰਨਾ ਇਕੱਠ ਹੋ, ਚਾਲੀ ਪੰਜਾਹ ਬੰਦੇ ਪਹੁੰਚੇ ਹੋਏ ਸੀ। ਹੁਣ ਰੌਲਾ ਇੱਥੇ ਇਹ ਆ।
ਜਿਹੜਾ ਬੰਦੇ ਦੀ ਪਾਰਟੀ ਦਾ ਪ੍ਰਧਾਨ ਹੈ ਨਾ ਦਾ, ਉਹ ਤਾਂ ਕਰਦਾ ਸੀ ਵਾਇਲੈਂਟ ਜਿਹੜੀ ਹੁੰਦੀ ਆ ਉਹਨੂੰ ਪ੍ਰਮੋਟ, ਵੀ ਭਾਈ ਧਰਨੇ ਮੁਜ਼ਾਹਰਿਆਂ ਨਾਲ ਜਾਂ ਮਤਲਬ ਜਾਣੀ ਕਿ ਸ਼ਾਂਤੀ ਨਾਲ ਕੋਈ ਚੀਜ਼ ਹਾਸਲ ਨਹੀਂ ਹੋਣੀ।
ਬਿਲਕੁਲ।
ਇਹ ਉਹਦੇ ਬਿਆਨ ਨੇ ਪਏ, ਉਹ ਇਹ ਅਸੀਂ ਨਹੀਂ ਕਹਿ ਰਹੇ।
ਬਿਲਕੁਲ।
ਅੱਜ ਜਿਹੜੇ ਡੰਡੇ ਇਹ ਇਹਦੇ ਨਾਲ ਹੀ ਲੈ ਕੇ ਗਏ ਸੀਗੇ, ਅੱਜ ਉਹਨਾਂ ਚ ਆ ਗਏ ਝੰਡੇ,
ਹਾਂ ਹਾਂ ਬਿਲਕੁਲ, ਤਿਰੰਗਾ ਆ ਗਿਆ ਜੀ।
ਤਿਰੰਗਾ ਆ ਗਿਆ, ਝੰਡੇ ਆ ਗਏ ਉਹਨਾਂ ਚ।
ਹੂੰ
ਕੱਲ ਜਦ ਇਹ ਪ੍ਰਿਤਪਾਲ ਭਗਵਾ ਉਹਨੂੰ ਲੈਣ ਗਏ ਸੀਗੇ ਮੁੰਡੇ ਨੂੰ ਆਪਣੇ, ਇਹ ਵੀ ਭਾਈ ਵੀ ਭਾਈ ਇਹ ਤੇ ਪਰਚਾ ਜਿਹੜਾ ਨਜਾਇਜ਼ ਹੋਇਆ, ਇਹ ਇਹਨਾਂ ਨੂੰ ਇਦਾਂ ਦੇ ਬੰਦਿਆਂ ਨੂੰ ਸਲਾਹ ਦਿੱਤੀ ਗਈ ਸੀ ਵੀ ਭਾਈ ਸੇਮ ਚੀਜ਼ ਦੁਹਰਾਓ ਦੁਬਾਰ ਚੀਜ਼, ਜਿਹੜਾ ਅਜਨਾਲਾ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀ ਉਹ ਗਲਤ ਹੀ ਨਹੀਂ ਹੋਇਆ,
ਬਿਲਕੁਲ, ਕਢਾਓ ਬਾਹਰ।
ਕਢਾਓ ਬਾਹਰ। ਹੁਣ ਤਾਂ ਜਾਓ ਬੰਦੇ ਇਕੱਠੇ ਕਰਕੇ ਇੱਕ ਵਾਰ ਪੰਜਾਬ 'ਚ ਕਾਲ ਤਾਂ ਦੋ, ਤੁਸੀਂ ਦੇਖੋ ਤੁਹਾਡੇ ਮਰ ਕਿਵੇਂ ਲੋਕ ਆਉਂਦੇ ਨੇ, ਜਾ ਕੇ ਲੱਗੋ ਥਾਣੇ 'ਚ।
ਆ ਜੇ ਜੇ ਤੁਸੀਂ ਇੱਕ ਕੁੜੀ ਮੁੰਡੇ ਲੜਾਈ ਵਿੱਚ ਮਾਰੇ ਹੋ ਢਾਲ ਬਣਾ ਸਕਦੇ ਹੋ, ਹੁਣ ਇੱਕ ਸਿੰਘ ਪਿੱਛੇ ਵੀ ਕਰੋ।
ਅੱਛਾ ਅੱਛਾ, ਇੱਕ ਤਾਂ ਇੱਕ ਤਾਂ ਹੋਈ ਗੱਲ ਇਹ ਆਪਣੀ ਜਿਹੜੀ ਪ੍ਰਿਤਪਾਲ ਜਿਹਦੀ ਗੱਲ ਕਰਦੇ ਨੇ, ਠੀਕ ਆ, ਵੀ ਇਹ ਤੇ ਭਾਈ ਝੂਠਾ ਪਰਚਾ ਪੈ ਗਿਆ, ਇਹਨੂੰ ਛਡਾਓ, ਇਹਦੇ ਲਈ ਮੋਗੇ ਇਕੱਠ ਵੀ ਰੱਖ ਲੈਂਦੇ ਨੇ।
ਦੂਜੀ ਇੱਕ ਹੋਰ ਆ ਆ ਦੂਜੀ ਇੱਕ ਹੋਰ ਆ,
ਦੂਜੇ ਪਾਸੇ ਜਿਹੜੇ ਚਾਲੀ ਅੰਮ੍ਰਿਤਸਰ ਫਸੇ ਹੋਏ ਨੇ,
ਉਹਨਾਂ ਦੇ ਘਰੇ ਕੋਈ ਵੀ ਨਹੀਂ ਗਿਆ ਅੱਜ ਤੱਕ।
ਉਹਨਾਂ ਦੇ ਪਿੱਛੇ ਇਹਨਾਂ ਨੇ ਕਦੇ ਇਕੱਠ ਨਹੀਂ ਰੱਖਿਆ ਹੈਗਾ ਵੀ ਆ ਜਾਓ ਚਾਲੀ ਕਢਾ ਲਈਏ ਆਪਾਂ।
ਹੋਰ ਤੈਨੂੰ ਮੈਂ ਦੱਸਦਾ ਬਾਈ, ਇੱਕ ਚੀਜ਼ ਤੂੰ ਭੁੱਲ ਗਿਆ ਹੋਰ।
ਹਾਂ,
ਇਹਨਾਂ ਨੇ ਇੱਕ ਆਪਣੇ ਇਹ ਪੋਸਟਾਂ ਪਾਈਆਂ ਨੇ ਸਾਰਿਆਂ ਨੇ ਤਕਰੀਬਨ, ਲੁਧਿਆਣੇ ਵਾਲਾ ਵੀ ਹੋਵੇ ਚਾਹੇ ਆਪਣੇ ਹੋਰ ਵੀ ਹੋਣ, ਇਹ ਕਹਿੰਦੇ ਜੀ ਵਾਰਸ ਪੰਜਾਬ ਵਾਲੇ ਆਪਣੇ ਬੰਦੇ ਨਾਲ ਪੂਰਾ ਖੜਦੇ, ਜਿਹੜੇ ਕਹਿੰਦੇ ਅਸੀਂ ਨਹੀਂ ਖੜਦੇ ਉਹਨਾਂ ਨੂੰ ਅੱਜ ਜਵਾਬ ਮਿਲ ਗਿਆ। ਪਰ ਮੈਂ ਇੱਕ ਚੀਜ਼ ਕਹੂੰਗਾ, ਅੰਮ੍ਰਿਤਪਾਲ ਦੇ ਬਾਪੂ ਤਰਸੇਮ ਸਿੰਘ ਦੇ ਪੇਜ ਤੋਂ ਵੀਡੀਓ ਲਾਈਵ ਕੀਤੀ ਜਾਂਦੀ ਆ, ਪਰ ਉਹਦੇ ਬਾਪੂ ਤਰਸੇਮ ਸਿੰਘ ਉੱਤੇ ਹੈ ਨਹੀਂ ਗੇ ਮੌਜੂਦ ਮੋਗੇ।
ਉਹਦਾ ਕਾਰਨ ਕੀ? ਉਹ ਸਰਬਜੀਤ ਨਹੀਂ ਸੀਗਾ ਉੱਥੇ।
ਦੇਖੋ ਨਾ, ਦੂਜੀ ਗੱਲ ਫਿਰ ਇਹਨਾਂ ਦੇ ਵਕੀਲਾਂ ਚੋਂ ਕੋਈ ਨਹੀਂ ਸੀਗਾ। ਫਿਰ ਤੀਜੀ ਗੱਲ ਇਹਨਾਂ ਦੇ ਉਹ ਜਿਹੜੇ ਆਪਣੇ ਉਹ ਸਪੋਕਸਮੈਨ ਉਹਨਾਂ ਚੋਂ ਕੋਈ ਨਹੀਂ ਸੀਗਾ।
ਉਹਦਾ ਕਾਰਨ ਪਤਾ ਕੀ ਆ?
ਦੱਸ।
ਕਾਰਨ ਪਤਾ ਇਹਦਾ ਕੀ ਆ ਅਸਲ? ਇਹਦਾ ਕਾਰਨ ਇਹ ਆ ਕਿਉਂਕਿ ਜਿਹੜੇ ਬੰਦੇ ਪੋਲੀਟੀਕਲ ਹੁੰਦੇ ਨੇ ਨਾ, ਜਿਹੜੇ ਬੰਦੇ ਮੂਹਰੇ ਲੱਗੇ ਹੁੰਦੇ ਨੇ, ਇਹਨਾਂ ਨੂੰ ਪਤਾ ਹੁੰਦਾ ਵੀ ਜਿਹੜਾ ਪਰਚਾ ਪਿਆ ਨਜਾਇਜ਼ ਨਹੀਂ ਹੈਗਾ, ਇਹ ਜਾਇਜ਼ ਪਰਚਾ ਹੈ।
ਨਹੀਂ, ਇੱਕ ਇਹਨਾਂ ਨੇ ਪੋਸਟ ਨਹੀਂ, ਫਿਰ ਇਹਨਾਂ ਨੇ ਪਰਸੋਂ ਪੋਸਟਾਂ ਪਾਈਆਂ ਸੀ ਕਿ ਬਾਪੂ ਤਰਸੇਮ ਸਿੰਘ ਅਗਵਾਈ ਕਰਨਗੇ ਮੋਰਚੇ ਦੀ ਜੀ। ਕਿੱਥੇ ਆ ਪਰਿਵਾਰ?
ਹੁਣ ਬਾਪੂ ਤਰਸੇ ਯਾਰ ਲੈ,
ਇੱਕ ਨਸ਼ੇੜੀ ਦੇ ਨਹੀਂ, ਇੱਕ ਇੱਕ ਮਿੰਟ, ਉਹ ਖੇੜੀ ਵਾਲੇ ਨਸ਼ੇੜੀ ਦੇ ਤਾਂ ਜਦੇ ਪਹੁੰਚ ਗਏ, ਜਦ ਉਹਨੇ ਕਿਹਾ ਮੈਂ ਬਸ਼ੇਰਾ ਦੇਣਾ ਵਾ, ਉੱਥੇ ਬਸ਼ੇਰੇ ਵਾਸਤੇ ਆ ਜਦੇ ਪਹੁੰਚ ਗਿਆ ਪਰਿਵਾਰ।
ਓਏ ਉਹ ਟਿਕਟਾਂ ਟਿਕਟਾਂ ਦੀ ਗੱਲ ਕਰਨ ਗਿਆ ਸੀਗਾ, ਉਹ ਟਿਕਟਾਂ 'ਚ ਬੰਦੇ ਖੜਾਉਣੇ ਵੀ ਨੇ।
ਆ ਬਿਲਕੁਲ, ਇਹ ਸੀਟ ਕੱਢੂਗਾ ਪੂਰੇ ਮਾਰਜਨ ਦੇ ਨਾਲ।
ਤਾਂ ਮਖੂ ਸਾਹਿਬ ਬਿਲਕੁਲ ਸਹੀ ਕਹਿ ਰਹੇ ਸੀ, ਕਹਿੰਦੇ ਇੱਕ ਪਾਸੇ ਤਾਂ ਮੁੰਡਾ ਕਰਦਾ ਪ੍ਰਮੋਸ਼ਨ, ਪ੍ਰਮੋਟ ਕਰਦਾ ਵੀ ਭਾਈ ਇਹ ਨਸ਼ਾ ਛੱਡੋ, ਤੇ ਦੂਜੇ ਪਾਸੇ ਫਾਦਰ ਸਾਹਿਬ ਕਹਿ ਰਹੇ ਨੇ ਵੀ ਭਾਈ ਨਸ਼ੇ ਵਾਲਿਆਂ ਨੂੰ ਫੜ ਕੇ ਉਹਨੂੰ ਟਿਕਟਾਂ ਦਿਓ।
ਆ ਉਹ ਤਾਂ ਸਰੇਆਮ ਕਹਿੰਦੇ ਕਹਿੰਦੇ ਉਹ ਮੰਨ ਤਾਂ ਰਿਹਾ ਨਾ ਕਿ ਮੈਂ ਨਸ਼ਾ ਕਰਦਾ, ਫੇ ਮੰਨਦਾ ਤਾਂ ਤੁਹਾਡੇ ਵਾਲਾ ਵੀ ਆ।
ਇਹ ਹੈਪੀ ਦੀ ਵਾਰ ਨੂੰ ਕਾਹਤੇ ਮੁੱਕਰੇ ਸੀ ਹੈਪੀ? ਇਹਦਾ ਮਤਲਬ ਕਿ ਫਿਰ ਬਾਬੇ ਨੂੰ ਉਹਨੂੰ ਬਣਾਓ ਪ੍ਰਧਾਨ ਬਾਬੇ ਨੂੰ।
ਮੈਂ ਤਾਂ ਹੀ ਕਹਿੰਦਾ ਉਹਨੂੰ ਬਣਾ ਦਿਓ, ਯੂਥ ਦਾ ਪ੍ਰਧਾਨ ਬਣਾ ਦਿਓ ਫਿਰ ਉਹਨੂੰ।
ਯਾਰ ਕਮਾਲ ਦੀ ਗੱਲ ਆ, ਪੂਰੇ ਪੰਜਾਬ ਦੇ ਵਿੱਚੋਂ ਬਾਬੇ ਦੀ ਸਪੋਰਟ ਕਰਨ ਪਹੁੰਚੇ ਨੇ।
ਇੱਕ ਚੀਜ਼ ਤੈਨੂੰ ਮੈਂ ਹੋਰ ਦੱਸ ਦਿੰਦਾ ਭਰਾ, ਰਾਜਨੀਤੀ ਦੇ ਵਿੱਚ ਅੱਜ ਤੱਕ ਇਹ ਹੋਇਆ ਨਹੀਂ ਇਤਿਹਾਸ 'ਚ ਕਦੇ ਵੀ, ਹੁਣ ਹੋਊਗਾ। ਇੱਕ ਨਵਾਂ ਵਿੰਗ ਸ਼ੁਰੂ ਕਰਨਗੇ ਇਹ ਆਪਣੇ ਅਮਲੀ ਵਿੰਗ, ਉਹਦਾ ਪ੍ਰਧਾਨ ਦੀ ਰੇਸ ਦੇ ਵਿੱਚ ਦੋ ਨਾਮ ਮੂਹਰੇ ਚੱਲ ਰਹੇ ਨੇ, ਇੱਕ ਖੇੜੀ ਵਾਲੇ ਦਾ, ਇੱਕ ਇਹਨਾਂ ਦੇ ਮੁੰਡੇ ਦਾ। ਹੁਣ ਦੇਖੋ, ਕਿਉਂਕਿ ਅੰਮ੍ਰਿਤਪਾਲ ਦਾ ਪਾਰਟੀ ਦਾ ਪ੍ਰਧਾਨ ਬਣ ਗਿਆ, ਹੁਣ ਅਮਲੀ ਵਿੰਗ ਦਾ ਦੇਖੋ ਕਿਹੜਾ ਬਣਦਾ ਦੋਨਾਂ ਚੋਂ।
ਹੂੰ ਨਹੀਂ, ਅਮਲੀ ਵਿੰਗ ਤਾਂ ਬਾਈ ਉਹ ਜ਼ਰੂਰੀ ਆ ਪੰਜਾਬ 'ਚ, ਉਹ ਤੇ ਬਿਨਾਂ ਗੇਮ ਨਹੀਂ ਚੱਲਣੀ ਹੈਗੀ। ਡੋਡੇ, ਫੀਮ, ਭੁੱਕੀ, ਇਹ ਚੀਜ਼ਾਂ ਜ਼ਰੂਰੀ ਨੇ
ਆ ਤੀਜਾ ਆਹ ਲੁਧਿਆਣੇ ਵਾਲਾ ਕਹਿੰਦਾ ਮੈਨੂੰ ਵੀ ਵਿੱਚ ਹੀ ਰੱਖ ਲਿਓ, ਉਹਦੇ ਵਿੱਚ ਵੀ ਉਹ ਫਿਰੋਜ਼ਪੁਰ ਵਾਲਾ ਵੀ ਕਹਿੰਦਾ ਮੈਨੂੰ ਵੀ ਵਿੱਚ ਹੀ ਰੱਖ ਲਿਓ, ਅਸੀਂ ਇੱਕ
ਨਾ, ਉਹ ਚਾਹੀਦਾ, ਉਹ ਤਾਂ ਚਾਹੀਦਾ ਜ਼ਰੂਰ।
ਇਹ ਲੁ- ਇਹ ਲੁਧਿਆਣੇ ਵਾਲਾ ਪੋਸਟਾਂ ਤਾਂ ਬਹੁਤ ਪਾਉਂਦਾ ਸੀਗਾ, ਪਹੁੰਚਿਆ ਤਾਂ ਹੈ ਨਹੀਂ ਕੱਲ ਮੋਗੇ ਫਿਰ।
ਅੱਛਾ ਅੱਛਾ, ਪਤੰਦਰ ਪੋਸਟ ਲਿਖ ਕੇ ਪਾਉਂਦਾ, ਕਹਿੰਦਾ ਉਹ ਮੈਨੂੰ ਮੰਦਰ ਨੇ ਭੇਜੀ, ਉਹ ਗਰੁੱਪ 'ਚ ਪਾਈ ਸੀ ਪੋਸਟ ਉਹਨੇ, ਕਹਿੰਦਾ ਕੌਣ ਕਹਿੰਦਾ ਵੀ ਵਾਰਸ ਪੰਜਾਬ ਦੀ ਜਥੇਬੰਦੀ ਆਪਣੇ ਬੰਦਿਆਂ ਨਾਲ ਨਹੀਂ ਖੜਦੀ, ਵੀ ਆਹ ਦੇਖੋ ਖੜਦੀ, ਵੀ ਸਾਲੇ ਜਿੱਦਣ ਤੈਨੂੰ ਭਈਆਂ ਨੇ ਕੁੱਟਿਆ ਸੀਗਾ ਉੱਥੇ, ਜਿਹੜੇ ਮਤਲਬ ਭਈਏ ਪਏ ਸੀਗੇ ਪੂਰੇ ਪੰਜਾਬ 'ਚ, ਲੁਧਿਆਣੇ ਏਰੀਏ ਦੇ ਵਿੱਚ
ਆ ਮੈਂ ਤਾਂ ਦੱਸੀ ਤਾਂ ਜਾਂਦਾ, ਕੋਈ ਨਹੀਂ ਪਹੁੰਚਿਆ।
ਇਸ ਬੰਦੇ ਦੇ ਨਾਲ ਕੋਈ ਜਾ ਕੇ ਖੜਿਆ ਨਹੀਂ।
ਦੋ ਦਿਨ ਲਗਾਤਾਰ ਵੀਡੀਓ ਪਾਈਆਂ ਨੇ, ਦੋ ਦਿਨ ਲਗਾਤਾਰ ਵੀਡੀਓ ਚੀਕਾਂ ਝਗਾੜੇ ਪਾਉਂਦਾ ਰਿਹਾ।
ਆ ਹੁਣ ਵੀ ਰੋਂਦਾ ਰਹਿੰਦਾ ਇਹ, ਹੁਣ ਕਹਿੰਦਾ ਮੇਰੇ ਕੋਲ ਕੰਮ ਨਹੀਂ, ਬਘੇਲੇ ਹੋਣੀ ਮਾੜੇ ਮੋਟੇ ਪੈਸੇ ਪੂਸੇ ਭੇਜ ਦਿੰਦੇ ਨੇ ਉਧਰੋਂ, ਬਾਪੂ ਦਿੰਦਾ ਤਰਸੇਮਾ ਨੂੰ ਪੈਸੇ ਤੇ ਆਪਣੇ ਤੇ ਵੀਡੀਓ ਵੀਡੀਓ ਪਾ ਪੂ ਦਿੰਦਾ।
ਬਾਈ ਤੂੰ ਇਹ ਦੇਖ, ਇਹ ਬੰਦਾ ਆਪਣੇ ਆਪ ਨੂੰ ਮੇਨ ਮੰਨਦਾ ਵਾ, ਇਹਦੇ ਇਹਦੇ ਲਈ ਦੋ ਦਿਨ ਕੋਈ ਵੀ ਨਹੀਂ ਪਹੁੰਚਿਆ, ਲੁਧਿਆਣੇ ਦਾ ਵੀ ਕੋਈ ਬੰਦਾ ਨਹੀਂ ਨਾਲ ਖੜਾ ਹੋਇਆ ਜਾ ਕੇ ਇਹਦੇ ਨਾਲ। ਇਹਨੇ ਪ੍ਰਵਾਸੀਆਂ ਨੇ ਕੁੱਟ ਕੇ ਘਰੋਂ ਅਪ ਕੱਢਿਆ ਫੈਕਟਰੀ ਚੋਂ ਬਾਹਰ ਨਾਲੇ।
ਹੂੰ ਹੂੰ
ਇਹ ਗੱਲਾਂ ਕਰਦਾ ਐਡੜੀਆਂ ਵੱਡੀਆਂ, ਫੋਟੋਆਂ ਪਾਉਂਦਾ ਐਡੜੀਆਂ ਗੱਲਾਂ ਕਰਦਾ।
ਅੱਛਾ ਇਹ ਕਹਿੰਦਾ ਇਹ ਅੱਛਾ ਇਹ ਕਹਿੰਦਾ ਵੀ ਤੁਸੀਂ ਸਬੂਤ ਰੱਖੋ ਵੀ ਉਹਨੇ ਕੁੱਟ ਕੇ ਉੱਥੋਂ ਬਾਹਰ ਕੱਢਿਆ।
ਮੈਨੂੰ ਇਹ
ਉਹ ਤਾਂ ਤੇਰੀ ਵੀਡੀਓ ਦੇਖ ਰਹੀ ਆ ਵੀ ਤੈਨੂੰ ਸ਼ਰੇਆਮ ਦਾ ਗਾਲਾਂ ਕੱਢ ਰਹੇ ਨੇ, ਬਾਹਰ ਨਿਕਲ ਉੱਥੋਂ।
ਉਹ ਤਾਂ ਤੂੰ ਆਪ ਹੀ ਕਹਿ ਰਿਹਾ ਮੇਰੇ ਨਾਲ ਧੱਕਾ ਕੀਤਾ ਜੀ, ਮੈਨੂੰ ਐਂ ਕਰਕੇ ਕੱਢਤਾ ਬਾਹਰ ਜੀ ਆਪਣੇ। ਕਹਿੰਦਾ ਆਪਾਂ ਪੰਜਾਬੀ ਨਾਲ ਧੱਕਾ ਕਰ ਰਹੇ ਆ ਜੀ ਪ੍ਰਵਾਸੀ, ਲੈ ਦੱਸ।
ਹੂੰ ਹੂੰ
ਸਿੱਧਾ ਕਹਿ ਕੇ ਮੇਰੇ ਭਰਾ ਜਿਹੜੇ ਆਏ ਨੇ ਉੱਥੇ ਯੂਪੀ ਬਿਹਾਰ ਵਾਲੇ, ਉਹ ਧੱਕਾ ਕਰ ਰਹੇ ਆ ਕਿ ਮੇਰੇ ਨਾਲ ਹੀ।
ਹੂੰ
ਉਹ ਭਰਾਵਾ ਇਹਦਾ ਤਾਂ ਸਰਿਆ ਪਿਆ, ਇਹਨੂੰ ਪਤਾ ਹੀ ਨਹੀਂ ਲੱਗਦਾ। ਇਹ ਹੁਣ ਬਾਬਾ ਕੁਲਜੀਤ ਵਾਲੇ ਮਸਲੇ ਦੇ ਉੱਪਰ ਕੀ ਵੀਡੀਓ ਪਾ ਰਿਹਾ ਸੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਜੇ ਇਹਨਾਂ ਦੇ ਪਰਿਵਾਰਾਂ 'ਚ ਆਹ ਚੀਜ਼ਾਂ ਹੋਣ ਫਿਰ ਕੀ ਕਰਨਗੇ ਇਹ?
ਬਿਲਕੁਲ।
ਨਹੀਂ ਦੇਖ ਇਹਦੇ ਵਾਂਗੂ ਹੁਣ ਇਹ ਹੁਣ ਨਸ਼ੇੜੀ ਲੁਧਿਆਣੇ ਵਾਲਾ, ਇਹ ਤਾਂ ਆਪਣੇ ਪਰਿਵਾਰ ਨੂੰ ਨਸ਼ੇ ਦੀ ਹਾਲਤ 'ਚ ਕੁੱਟ ਕੇ ਘਰੋਂ ਕੱਢਦਾ ਰਿਹਾ ਵਾ।
ਓਏ ਪਹਿਲਾਂ ਤਾਂ ਇਹਨੂੰ ਸਿੱਧ ਕਰੋ ਕਿ ਵੀ ਇਹਦਾ ਨਾਮ ਦਿਨੇਸ਼ ਕਪੂਰ ਆ, ਕਪੂਰ ਨਹੀਂ ਇਹਦੇ ਪਿੱਛੇ ਲੱਗਦਾ ਹੈਗਾ।
ਦੱਸ, ਮੈਂ ਉਹੀ ਕਹਿੰਦਾ ਪਿਆ, ਇਹ ਕਹਿੰਦਾ ਜੀ ਮੈਂ ਆਪਣੇ ਇੰਨੇ ਚਿਰ ਤੋਂ ਕੰਮ ਕਰਦਾ ਏ, ਫਿਰ ਨਸ਼ਾ ਕਿਹੜੇ ਟਾਈਮ ਕੀਤਾ ਤੂੰ? ਇਹ ਤਾਂ ਬਹੁਤ ਝੂਠ ਹੀ ਬਹੁਤ ਬੋਲਦਾ ਪਿਆ ਭਰਾਵਾ, ਇੰਨਾ ਝੂਠ ਯਾਰ, ਇੰਨਾ ਝੂਠ।
ਉਹ ਤੂੰ ਛੱਡ ਇਹਦੀ ਗੱਲ, ਤੂੰ ਛੱਡ ਯਾਰ, ਯਾਰ ਇਹ ਕੁੱਤੇ ਬਿੱਲੇ ਆਪਣੇ ਨਾਲ ਨਹੀਂ ਇਹਦਾ ਕੋਈ ਅਟੈਚਮੈਂਟ ਹੈਗਾ, ਕੋਈ ਗੱਲ ਨਹੀਂ, ਗਾਹਾਂ ਵਾਲੀ ਗੱਲ ਕਰ ਤੂੰ ਜਿਹੜੀ ਕਰਨੀ ਵਾਲੀ, ਇਹਨੂੰ ਛੱਡ ਤੂੰ ਹੁਣ।
ਮੈਂ ਉਹੀ ਕਹਿੰਦਾ ਹੁਣ ਵਾਰਸ ਪੰਜਾਬ ਵਾਲਿਆਂ ਨੂੰ ਟੈਂਟ ਲਾਇਆ ਹੋਇਆ ਉੱਥੇ ਫਤਿਹਗੜ੍ਹ ਸਾਹਿਬ।
ਉੱਥੇ ਆਉਣੇ ਆ। ਹਾਂ ਤਾਂ ਮੇਰੇ ਗੱਲ ਯਾਦ ਕਰਾਤੀ, ਇੱਕ ਆਪਣੇ ਕੋਲ ਪਰਚੀ ਪਹੁੰਚੀ ਇਹਨਾਂ ਦੀ ਦੋ ਫਰਵਰੀ ਦੀ ਕੱਟੀ ਹੋਈ ਦੋ ਹਜ਼ਾਰ ਪੱਚੀ ਦੀ,
ਅੱਛਾ ਪੱਚੀ ਫਰਵਰੀ ਹੁਣ ਫੇਰ ਆ ਗਈ
ਫਰਵਰੀ ਦੀ ਕੱਟੀ ਹੋਈ ਆ ਪਰਚੀ, ਉਹਤੇ ਪਤਾ ਕੀ ਲਿਖਿਆ ਹੋਇਆ? ਮਾਤਾ ਸਾਹਿਬ ਕੌਰ
ਆ, ਬਿਲਕੁਲ ਹੈਗੀ ਹੈ ਪਰਚੀ।
ਪਤੀ ਗੁਰੂ ਗੋਬਿੰਦ ਸਿੰਘ ਜੀ ਬੱਲੀਓ ਸੌ ਰੁਪਏ ਦੀ ਪਰਚੀ ਕਟਾਈ ਗਈ।
ਦੱਸ ਦੱਸ।
ਉਹ ਬਾਅਦ ਚ ਚਾੜਦਾ ਮੈਂ, ਮੇਰੀ ਆਈਡੀ ਤੇ ਤੈਨੂੰ ਮਿਲ ਜਾਣੀ ਇੱਥੇ। ਉਹ
ਹੁਣ ਮਾਘੀ ਤੇ ਫੇਰ ਜਾਣਾ ਇਹਨਾਂ ਨੇ, ਮਾਘੀ ਤੇ ਫੇਰ ਕੱਟਣਗੇ ਇਹ ਯਾਰ, ਇਹਨਾਂ ਨਾਲੋਂ ਤਾਂ ਅਪਾਹਜ।
ਇਹਦਾ ਮਤਲਬ ਇਹਦਾ ਮਤਲਬ ਪਤਾ ਕੀ ਬਣਦਾ ਵੀ ਮਾਤਾ ਸਾਹਿਬ ਕੌਰ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਪਾਰਟੀ ਜੁਆਇਨ ਕਰ ਲਈ
ਬਿਲਕੁਲ।
ਸੌ ਰੁਪਏ ਦੇ ਵਿੱਚ। ਇਹ ਜਾਣੀ ਕਿ ਭਾਈ ਨਿਕਲ ਰਹੀ ਆ ਚੀਜ਼,
ਦੱਸ, ਦੁਨੀਆ ਦਾ ਬਾਦਸ਼ਾਹ ਤੇ ਉਹ ਲਿਆ ਕੇ ਕਿੱਥੇ ਖੜੇ ਕਰ ਰਹੇ ਦੁਨੀਆ ਦੇ ਬਾਦਸ਼ਾਹ ਨੂੰ।
ਇਹ ਬੇਅਦਬੀ ਹੈ, ਹੋਰ ਕੀ ਆ।
ਮੈਂ ਉਹੀ ਯਾਰ, ਜਿਹੜਾ ਬੰਦਾ ਕੁੜੀ ਮੁੰਡੇ ਲੜਾਈ ਦੇ ਵਿੱਚ ਇੱਕ ਪ੍ਰੇਮ ਕਹਾਣੀ ਦੇ ਵਿੱਚ ਮਹਾਰਾਜ ਨੂੰ ਢਾਲ ਬਣਾ ਲਵੇ, ਉਹਨਾਂ ਤੋਂ ਉਹਨਾਂ ਤੋਂ ਉਮੀਦ ਵੀ ਕੀ ਕੀਤੀ ਜਾ ਸਕਦੀ ਆ?
ਹੂੰ
ਜਿਹੜੇ ਬੰਦੇ ਅੱਜ ਤੱਕ ਇਤਿਹਾਸ 'ਚ ਫਤਿਹਗੜ੍ਹ ਸਾਹਿਬ ਆਪ ਪਾਰਟੀ ਨੇ ਵੀ ਪੰਜਾਬ 'ਚ ਇੰਨਾ ਕੁਝ ਸ਼ੁਰੂਆਤ ਕੀਤੀ, ਕਾਂਗਰਸ ਨੇ ਵੀ ਕੀਤੀ, ਅਕਾਲੀ ਦਲ, ਕਦੇ ਕਿਸੇ ਨੇ ਗੁਰੂ ਘਰਾਂ ਦੇ ਵਿੱਚ ਜਾ ਕੇ ਟੈਂਟ ਲਾ ਕੇ ਰਾਜਨੀਤੀ ਨਹੀਂ ਕੀਤੀ, ਪਰਚੀਆਂ ਨਹੀਂ ਕੱਟੀਆਂ।
ਨਾ ਨਾ ਆਪਣੇ ਆਪਣੇ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਭਾਈ ਜਿਹੜੇ ਸ਼ਹੀਦੀ ਸਮਾਗਮ ਹੁੰਦੇ ਨੇ ਵੀ ਉਹਨਾਂ ਤੇ ਕੋਈ ਪਾਰਟੀ ਪ੍ਰਚਾਰਕ ਜਿਹੜੇ ਪੋਲੀਟੀਕਲ ਨੇ ਆਪਣੇ ਪੰਜਾਬ ਦੇ ਖੇਤਰੀ ਪਾਰਟੀ ਨੇ ਭਾਈ ਵੀ ਉਹ ਕਦੇ ਵੀ ਆਪਣਾ ਪ੍ਰੋਗਰਾਮ ਨਹੀਂ ਰੱਖਣਗੀਆਂ। ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ ਆਪਣਾ ਦਾ।
ਇੱਕ ਪਾਸੇ ਮਨਦੀਪ ਸਿੱਧੂ ਦਾ ਟੈਂਟ ਲੱਗਿਆ, ਇੱਕ ਪਾਸੇ ਇਹਨਾਂ ਦਾ ਲੱਗਿਆ ਹੈ, ਦੋਨੇ ਇਕੱਠੇ ਹੀ ਬੈਠੇ ਆ।
ਨਾ ਨਾ ਵਧੀਆ ਵਧੀਆ, ਭੇਡ ਮੁੰਨਣ ਦੇ ਯਾਰ, ਪੰਜਾਬ ਵਾਲੇ ਜਿੰਨੇ ਮਰਜ਼ੀ ਮੁੰਨੀ ਜਾਣ, ਇਹ ਤਾਂ ਪੰਜਾਬ ਵਾਲੀ ਭੇਡ ਵਾਧੂ ਮੁੰਨਣ ਤੇ ਪਈ ਆ, ਬੰਦਾ ਚਾਹੀਦਾ ਮੁੰਨਣ ਵਾਲਾ।
ਫੇਰ ਜਹਾਜ਼ 'ਚ ਜਾਣਾ ਵੀ ਹੁੰਦਾ ਪੰਜਾਹ ਹਜ਼ਾਰ ਰੁਪਏ ਲੱਗਦਾ ਇੱਕ ਪਾਸੇ ਦਾ, ਠੀਕ ਨੀ?
<laughs> ਸਹੀ ਗੱਲ ਆ।
ਫਿਰ ਅੱਗੇ ਮਾਘੀ ਵੀ ਆ ਗਈ। ਉਹ ਯਾਰ ਇਹਨਾਂ ਨਾਲੋਂ ਤਾਂ ਇੱਕ ਇਹਨਾਂ ਨਾਲੋਂ ਤਾਂ
ਬਿਲਕੁਲ ਬਿਲਕੁਲ। ਪੂਰਾ ਵਰਲਡ ਪੂਰਾ ਵਰਲਡ ਤਰੱਕੀਆਂ ਕਰ ਜੂ, ਆਪਣੇ ਪੰਜਾਬ ਚੋਂ ਮਗਰੋਂ ਲੋਕ ਕਹਿੰਦੇ ਗੁਲਾਮ ਜਿਹੜੇ ਆਜ਼ਾਦ ਹੋ ਕੇ ਤਰੱਕੀਆਂ ਕਰਕੇ ਆਪਣੇ ਵਾਲੇ ਉੱਥੇ ਦੇ ਉੱਥੇ ਪਏ ਨੇ। ਇਹਨਾਂ ਦਾ ਕਾਰਨ ਕੀ ਆ? ਨਾ ਤਾਂ ਇਹਨਾਂ ਨੂੰ ਸੱਚ ਬੋਲਣ ਦਾ, ਨਾ ਇਹ ਸੱਚ ਨਾਲ ਖੜ ਸਕਦੇ ਨੇ। ਇਹਨਾਂ ਨੂੰ ਚਾਹੀਦੀ ਆ ਮੌਕੇ ਦੇ ਉੱਤੇ ਜਿਹੜੇ ਬੰਦੇ ਨੇ ਪੈਸੇ ਫੜਾਤੇ ਵੀ ਭਾਈ ਤੂੰ ਸਾਡੇ ਵੱਲ ਨਾ, ਇਹ ਸ਼ਾਮ ਨੂੰ ਉਹਦੇ ਹੋ ਜਾਂਦੇ ਨੇ।
ਇਹ ਕਹਿੰਦੇ ਆ ਜੀ, ਹੁਣ ਮੈਂ ਤੈਨੂੰ ਇੱਕ ਗੱਲ ਦੱਸਦਾ,
ਆ ਹੁਣ ਜਿੰਨੇ ਆ ਜਿੰਨੇ ਫੇਕ ਪੇਜ ਵਾਲੇ ਗਾਲਾਂ ਕੱਢੀ ਜਾਂਦੇ ਨੇ, ਪੰਜਾਬ ਨੂੰ ਡਿੱਕੀ ਜਾਂਦੇ ਨੇ, ਦੋ ਤਿੰਨ ਹੈਗੇ ਓਰੀਜਨਲ ਆਈਡੀਆਂ ਵਾਲੇ, ਇਹਨਾਂ ਨਾਲ ਸਿੱਧਾ ਸੌਦਾ ਮੇਰਾ ਵੀ ਮੈਂ ਪੰਜਾਬ ਜਾ ਕੇ ਉਤਰੂੰਗਾ ਨਾ, ਟੌਪ ਦੀ ਪਾਰਟੀ ਰੱਖਾਂਗੇ ਆਪਾਂ ਚੰਡੀਗੜ੍ਹ ਦੇ ਵਿੱਚ, ਇਹ ਸਾਰੇ ਤੈਨੂੰ ਸ਼ਾਮ ਨੂੰ ਉੱਥੇ ਦਿਖਾਊਂ ਮੈਂ ਸਾਰੇ।
ਇੱਕ ਚੀਜ਼ ਹੋਰ ਵੀ ਆ ਨਾ, ਇਹ ਹੁਣ ਜਿੱਦਾਂ ਪਰਚੀ ਕੱਟ ਰਹੇ ਨੇ, ਇੱਕ ਬੰਦਾ ਚਲੇ ਗਿਆ, ਚਲੇ ਗਿਆ ਮੰਨ ਲਾ ਇਹਦੇ ਇਹਨਾਂ ਦੇ ਕੋਲ ਚਲੇਗਾ ਟੈਂਟ ਦੇ ਵਿੱਚ, ਉਹਨੇ ਸੌ ਰੁਪਇਆ ਫੜਾਤਾ, ਇਹਨਾਂ ਨੇ ਪਰਚੀ ਕੱਟ ਕੇ ਦਿੱਤੀ, ਉਹ ਕਹਿੰਦਾ ਮੈਂ ਤਾਂ ਖੁੱਲੇ ਕਰਾਉਣ ਆਇਆ ਤੁਹਾਡੇ ਕੋਲ ਪੈਸੇ,
ਹੂੰ ਹੂੰ <laughs> ਓਏ ਉਹਦੀ ਵੀਡੀਓ ਲੱਭੋ, ਉਹਦੀ ਵੀਡੀਓ ਲੱਭੋ, ਉਹਦੀ ਵੀਡੀਓ, ਉਹ ਵੀਡੀਓ ਛੱਡਨੀ ਆਪਾਂ ਨੇ।
ਕਿ ਭਾਈ ਮੈਂ ਤਾਂ ਸੌ ਰੁਪਈਏ ਦੀ ਪਰਚੀ ਫੜਾਤੀ ਉਹਨੂੰ, ਉਹ ਕਹਿੰਦਾ ਜੀ ਮੈਂ ਤਾਂ ਖੁੱਲੇ ਕਰਾਉਣ ਆਇਆ ਕਿ ਦੇਖਾਂ ਤੁਹਾਡੇ ਕੋਲ ਖੁੱਲੇ ਮਿਲ ਜਾਣਗੇ ਇੱਥੇ, ਤੁਸੀਂ ਪਰਚੀਆਂ ਕੱਟ ਰਹੇ ਹੋ ਕਿਤੇ।
ਆਹੋ ਆਹੋ ਦੇਖੀ ਸੀ ਵੀਡੀਓ ਮੈਂ। ਆਹੋ। ਹੂੰ
ਦੱਸੋ ਆਹ ਤਾਂ ਹਾਲ ਹੈ ਇਹਨਾਂ ਦੇ ਯਾਰ
ਦੋ ਹਜ਼ਾਰ ਸਤਾਈ ਦੀਆਂ ਕਹਿੰਦੇ ਤਿਆਰੀਆਂ ਚੱਲ ਰਹੀਆਂ ਦੋ ਹਜ਼ਾਰ ਸਤਾਈ ਦੀਆਂ।
ਦੋ ਹਜ਼ਾਰ ਸਤਾਈ ਦੀਆਂ। ਫੇਰ ਹੁਣ ਆਪਣੇ ਦੇਖ ਤੂੰ ਬਾਈ, ਇੱਕ ਭਿਖਾਰੀ ਅਪਾਹਜ ਉਹ ਵੀ ਦਰ ਦਰ ਜਾ ਕੇ ਭੀਖ ਮੰਗਦਾ, ਇਹ ਦਰ ਦਰ ਜਾ ਕੇ ਪਰਚੀ ਨਹੀਂ ਕੱਟ ਸਕਦੇ ਕਿਸੇ ਦੀ, ਮੈਂਬਰ ਨਹੀਂ ਬਣਾ ਸਕਦੇ ਘਰਾਂ 'ਚ ਜਾ ਕੇ।
ਉਹ ਰਣਜੋਤ ਮੈਂ ਤਾਂ ਗੱਲ ਇੱਕ ਕਹਿਣਾ, ਦੇਖ ਬਥੇਰਾ ਭੇਡ ਨੂੰ ਮੁੰਨ ਕੇ ਦੇਖ ਲਿਆ ਤੇਰੇ, ਇਹਨਾਂ ਨਾਲ ਕੰਪਰੋਮਾਈਜ਼ ਕਰਾਉਣੇ ਆ, ਇਹਨਾਂ ਨਾਲ ਤੇਰੀ ਮੀਟਿੰਗ ਕਰਾਉਣੇ ਆ। ਆ ਦੋਰਾਹੇ ਬੱਲੀਓ ਖੜ ਜਾ ਇੱਥੋਂ, ਤੈਨੂੰ ਟਿਕਟ ਮਿਲ ਜਾਣੀ ਆ, ਟਿਕਟ ਦਾ ਆਪਾਂ ਸਿੱਧਾ ਇਹਨਾਂ ਨਾਲ ਸੌਦਾ ਕਰੋ ਵੀ ਟਿਕਟ ਦੋ ਸਾਨੂੰ ਇੱਕ, ਤੁਹਾਨੂੰ ਕਢਾ ਦਿੰਦੇ ਅੰਦਰ।
ਮਾਘੀ ਦੇ ਮਾਘੀ ਦੇ ਮਾਘੀ ਦੇ ਫੇਰ ਕਰਦੇ ਆ ਪ੍ਰਚਾਰ ਇਹਨਾਂ, ਮਾਘੀ ਦਾ ਵੀ ਰੱਖਤਾ ਇਹਨਾਂ ਨੇ ਕਾਨਫਰੰਸ ਦਾ।
ਹਾਂ
ਉਹ ਬਾਈ ਇਹ ਇਕੱਠ ਦੇ ਵਿੱਚ ਹੀ ਇਕੱਠ ਕਿਉਂ ਰੱਖਦੇ ਨੇ, ਇੱਕ ਆਮ ਤੇ ਦਿਨਾਂ ਦੇ ਕਿਉਂ ਨਹੀਂ ਰੱਖਦੇ?
ਸਾਡੀ ਆਪਣੀ ਅੱਜ ਤੋਂ ਟਾਈਮ ਹਨਾ, ਜਿਹੜੀ ਅੱਜ ਸਭ ਤੋਂ ਬੜੀ ਕਮਜ਼ੋਰੀ ਆ ਆਪਣੀ ਕੌਮ ਦੀ ਇਹ ਆ ਵੀ ਆਪਣੇ ਲੋਕ ਸੱਚ ਬੋਲਣਾ ਤੇ ਸੱਚ ਸੁਣਨਾ ਪਸੰਦ ਨਹੀਂ ਕਰਦੇ।
ਨਾ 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 ਯਾਰ, ਉਹ ਤਾਂ ਆਪਾਂ ਨੂੰ ਕਹਿੰਦੇ ਨੇ,
ਪੰਜਾਬੀ 'ਚ ਜੇ ਪੰਜਾਬੀ 'ਚ ਕਹਿ ਲੈ ਵੀ ਜਿੰਨਾ ਇਹਨਾਂ ਦੇ ਬਾਂਹ ਧੱਕੀ ਜਾਓਗੇ ਨਾ ਓਨੇ ਤੁਹਾਡੇ ਨੇ ਇਹ।
ਉਹ ਯਾਰ ਇਹ ਤਾਂ ਆਪਾਂ ਨੂੰ ਸਰਕਾਰੀ ਦੱਸੀ ਜਾਂਦੇ ਨੇ, ਦੱਸ ਜਿੱਦਾਂ ਆਪਾਂ ਸਹੁੰ ਚੱਕ ਲਈ ਹੁੰਦੀ ਹੈ ਜਾ ਕੇ ਕਿਸੇ ਪਾਸੇ।
ਨਹੀਂ ਸਰਕਾਰੀ, ਹੁਣ ਸਰਕਾਰੀ ਇਹ ਹੁਣ ਜਿਹੜੇ ਬੰਦੇ ਭਾਈ ਸਰਕਾਰੀ ਨੇ, ਅੱਛਾ ਵੀ ਜਿਹੜੇ ਪੰਜਾਬ ਦੇ ਵਿੱਚ ਵੀ ਗੱਲ ਕਰਦੇ, ਹੁਣ ਮੇਰੇ ਇੱਕ ਗੱਲ ਯਾਦ ਆ ਗਈ ਆਪਣੇ ਪਰਮਜੀਤ ਮੰਡ ਬਾਈ ਜਿਹੜਾ ਦਲ ਖਾਲਸਾ ਵਾਲਾ, ਉਹਦਾ ਬਿਆਨ ਸੁਣ ਲਿਆ ਤੇ?
ਆ ਉਹ ਜਿਹੜਾ ਦਿੱਤਾ ਵਾ ਉਹਨਾਂ ਨੇ ਆ ਪ੍ਰੋਗਰਾਮ ਇਹ ਤੇ ਦਿੱਤਾ ਵਾ,
ਆਹੋ ਔਰੰਗਜ਼ੇਬ ਦੇ ਉੱਤੇ ਉਹਨਾਂ ਨੇ ਔਰੰਗਜ਼ੇਬ ਬਰੀ ਕਰਤਾ।
ਦੱਸ।
ਕਮਾਲ ਹੋਈ ਪਈ ਆ ਯਾਰ।
ਨਹੀਂ ਇਹ ਇੱਕ ਬਾਈ ਤੂੰ ਗੱਲ ਵੀ ਕੱਲ ਵੀ ਕੀਤੀ ਸੀ ਮੈਨੂੰ ਲੱਗਦਾ ਇਹੀ ਆਪਣੇ ਕਿ ਜੇ ਆਪਣੇ ਖਾਲਿਸਤਾਨ ਦੇ ਉੱਪਰ ਅੰਮ੍ਰਿਤਪਾਲ ਨਾਲ ਧੱਕਾ ਹੋਇਆ ਵਾ, ਫਿਰ ਆਪਣੇ ਇਹ ਸਾਰੀ ਤਾਂ ਬਾਹਰ ਫਿਰਦੇ ਨੇ ਜਿਹੜੇ ਖਾਲਿਸਤਾਨ ਨੂੰ ਸਪੋਰਟ ਮੇਨ ਕਰ ਰਹੇ ਨੇ ਪੁਰਾਣੇ।
ਹਾਂ ਹਾਂ ਹੂੰ ਉਹ ਕੋਈ
ਫਿਰ ਇੱਕ ਗੱਲ ਦੱਸੋ, ਕਿਹੜੇ ਕਿਹੜੇ ਖਾਲਿਸਤਾਨੀ ਨੂੰ ਸਪੈਸ਼ਲ ਜਹਾਜ਼ ਰਾਹੀਂ ਦਿੱਲੀ ਲਿਜਾ ਕੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਕਰਾਇਆ ਗਿਆ?
ਲੈ ਇਹਨਾਂ ਦੇ ਬੰਦੇ ਦਾ ਇਹਨਾਂ ਦੇ ਬੰਦੇ ਦਾ ਇਹ ਆਪਣੇ ਜਿਹੜਾ ਬੱਬਲਪ੍ਰੀਤ ਆਸਟ੍ਰੇਲੀਆ ਵਾਲਾ, ਉਹਦੇ ਮਾਸੀ ਦੇ ਮੁੰਡੇ ਦਾ ਆ ਗਿਆ, ਉਹਦੇ ਭਾਈ ਦਾ ਬਿਆਨ ਆ ਗਿਆ, ਉਹ ਕਹਿੰਦੇ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੀਜੇਪੀ ਨਾਲ ਸਮਝੌਤਾ ਕਰਨਾ, ਉਹ ਤਾਂ ਕਹੀ ਜਾਂਦੇ ਨੇ।
ਹਾਂ ਬਿਲਕੁਲ, ਉਹ ਤਾਂ ਕਹਿ ਰਹੇ ਨੇ, ਕਹਿੰਦੇ ਪੰਜਾਬ ਦੇ ਭਲੇ ਲਈ ਅਸੀਂ ਉਹ ਵੀ ਕਰ ਸਕਦੇ ਹਾਂ ਬੀਜੇਪੀ ਨਾਲ ਸਮਝੌਤਾ।
ਹੂੰ ਅੱਛਾ ਇੱਕ ਚੀਜ਼ ਹੋਰ ਦੇਖੀ ਲੈ, ਇੱਕ ਚੀਜ਼ ਤੈਨੂੰ ਮੈਂ ਹੋਰ ਦੱਸ ਦਿੰਦਾ, ਆ ਜਿੰਨੀ ਭੇਡ ਆ ਨਾ ਇਹਦੀ, ਜਦ ਉਹਨਾਂ ਨੇ ਬੀਜੇਪੀ, ਕਿਉਂਕਿ ਸਮਝੌਤਾ ਤਾਂ ਕਰਨਾ ਪੈਣਾ, ਉਹਨਾਂ ਕੋਲ ਕੋਈ ਆਪਸ਼ਨ ਹੈ ਹੀ ਨਹੀਂ, ਬੀਜੇਪੀ ਨੇ ਛੱਡੀ ਹੀ ਨਹੀਂ ਆਪਸ਼ਨ ਵੀ ਆ ਮਤਲਬ ਵੀ ਦੂਜੇ ਪਾਸੇ ਨੂੰ ਤੁਰ ਪੈਣਾ। ਜੇ ਬਾਹਰ ਨਿਕਲਣ ਦਾ ਸਮਝੌਤਾ ਪੱਕਾ ਚਾਹੀਦਾ ਉਹ ਚੀਜ਼ ਦੇ ਵਿੱਚ, ਠੀਕ ਆ।
ਚਾਹੇ ਕਾਂਗਰਸ ਨਾਲ ਕਰ ਲੈਣ।
ਨਾ ਕਾਂਗਰਸ ਚਲੋ ਉਹ ਤਾਂ ਜਿਹੜੀ ਪਾਰਟੀ ਸੱਤਾ ਸੈਂਟਰ 'ਚ ਹੈਗੀ ਆ, ਚਲੋ ਉਹ ਤਾਂ ਉਹਨਾਂ ਨੇ ਆਏ ਜਾਣਾ, ਸਮਝਦੇ ਗੱਲ। ਰੌਲਾ ਪਤਾ ਕੀ ਹੈ ਇੱਥੇ ਹੁਣ ਆਪਣੇ ਇਹਨਾਂ ਨੂੰ ਸਮਝੌਤਾ ਕਰਨ ਤੋਂ ਬਾਅਦ ਦੇਖੋ ਇਹਨਾਂ ਲਈ ਅੱਜ ਦੇ ਟਾਈਮ ਤਾਂ ਬੀਜੇਪੀ ਨੂੰ ਕੱਢਦੇ ਨੇ ਇਹ ਗਾਲਾਂ ਵੀ ਇਹ ਹਿੰਦੂ ਜੀ ਆਏ ਜੀ ਉਦਾਂ ਜੀ ਇਦਾਂ।
ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਹੁਣ ਉਹਨਾਂ ਨਾਲ ਸਮਝੌਤਾ ਬੀਜੇਪੀ ਵਾਲਿਆਂ ਨਾਲ, ਠੀਕ ਆ। ਤੇ ਜਿਹੜੀ ਪੰਜਾਬ 'ਚ ਭੇੜ 'ਚ ਬੈਠੀ ਸੀ ਬੀਜੇਪੀ ਨੂੰ ਗਾਲਾਂ ਕੱਢ ਰਹੀ ਆ, ਤਾਂ ਇਹਨਾਂ ਨੇ ਬੀਜੇਪੀ ਦੀਆਂ ਸਿਫਤਾਂ ਕਰਨੀਆਂ ਨੇ।
ਉਹ ਜਿੱਦਾਂ ਪਹਿਲਾਂ ਆਪਣੇ ਜਦੋਂ ਆਪਣੇ ਸ਼੍ਰੋਮਣੀ ਅਕਾਲੀ ਦਲ ਨਾਲੋਂ ਪੁਨਰ ਸੁਰਜੀਤ ਵਾਲੇ ਉਹ ਭਗੌੜਾ ਦਲ ਅਲੱਗ ਹੋਇਆ ਵਾ, ਅਸੀਂ ਉਹਨਾਂ ਨੂੰ ਕਹਿੰਦੇ ਸੀ ਅਸੀਂ ਨਾਲ ਨਹੀਂ ਰਲਾਵਾਂਗੇ, ਪਰ ਨਾਲ ਰਲ ਗਏ ਤਾਂ ਇਕੱਠੇ ਹੀ ਹੋ ਗਏ ਸਰ।
ਬਿਲਕੁਲ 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 ਬਿਲਕੁਲ। ਉਹ ਸਟੈਂਡ ਨਹੀਂ ਹੈਗਾ, ਕੋਈ ਵੀ ਸਟੈਂਡ ਨਹੀਂ ਹੈਗਾ, ਸਮਝਦਾ ਗੱਲ।
ਸਟੈਂਡ ਕਾਹਦਾ ਸਟੈਂਡ ਬਾਈ ਇਹਨਾਂ ਦਾ, ਕਾਹਦਾ ਸਟੈਂਡ? ਉਹ ਤਾਂ ਖਿੱਲਰ ਸਾਰੇ।
ਸਟੈਂਡ ਨਹੀਂ ਕੋਈ ਵੀ ਹੈਗਾ, ਸਟੈਂਡ ਖਤਮ ਹੋ ਚੁੱਕੇ ਨੇ। ਇਹ ਤਾਂ ਜਿਵੇਂ ਕਹਿੰਦੇ ਆ ਵੀ ਉਹ ਭੇਡ ਬਣ ਚੁੱਕੀ ਆ ਵੀ ਜਿੱਧਰ ਨੂੰ ਮਰਜ਼ੀ ਇਹਨੂੰ ਹੱਕ ਕੇ ਲੈ ਜਾ।
ਮੈਂ ਤਾਂ ਹੈਰਾਨ ਆ ਯਾਰ, ਇਹ ਬੰਦੇ ਹੈ ਹਜੇ ਵੀ ਨਹੀਂ ਮੰਨਣ ਨੂੰ ਤਿਆਰ ਕਿ ਬੰਦਾ ਕੀ ਕਰ ਰਹੇ ਨੇ ਕੀ ਨਹੀਂ।
ਬਿਲਕੁਲ।
ਉਹ ਉੱਥੇ ਵੀ ਇੱਕ ਕਾਨਫਰੰਸ ਕਹਿੰਦੇ ਬਹੁਤ ਵੱਡੀ ਕੀਤੀ ਗਈ ਗੁਰੂ ਹਰਸਹਾਏ ਦੇ ਵਿੱਚ ਵੀ।
ਨਾ ਨਾ ਕਰਨ ਤੇ ਕੋਈ ਗੱਲ ਨਹੀਂ, ਹੁਣ ਤਾਂ ਮੈਰਿਜ ਪੈਲਸਾਂ ਵਿੱਚ ਪ੍ਰੋਗਰਾਮ ਰੱਖਣ ਜੋਗੇ ਰਹਿ ਗਏ, ਪਹਿਲਾਂ ਖੁੱਲੇ 'ਚ ਰੱਖ ਲੈਂਦੇ ਸੀਗੇ।
ਨਹੀਂ ਨਹੀਂ, ਇੱਕ ਪਾਰਕ ਇੱਕ ਪਾਰਕ ਦੇ ਵਿੱਚ ਕਹਿੰਦੇ baghel singh ਜੀ ਨੇ ਟੈਂਟ ਲਾਇਆ ਸੀਗਾ, ਬੰਦੇ ਵੀਹ ਇਕੱਠੇ ਹੋਏ ਸਾਰੇ।
ਉਹ ਚਲੋ ਕੋਈ ਨਾ, ਬੰਦੇ ਬੰਦੇ ਤਾਂ ਇਕੱਠੇ ਕੁੱਠੇ ਹੁੰਦੇ ਰਹਿੰਦੇ ਨੇ, ਸੋਸ਼ਲ ਮੀਡੀਆ ਵਾਲੀ ਗੱਲਾਂ ਵਿੱਚ ਨਹੀਂ ਜ਼ਿਆਦਾ ਜਾਈਦਾ।
ਉਹਨੂੰ ਵੀ ਟਿਕਟ ਦੇਣੀ ਆ ਗੁਰੂ ਹਰਸਹਾਏ ਤੋਂ।
ਨਾ ਨਾ ਬਣਦੀ ਆ ਯਾਰ, ਉਹਨਾਂ ਦੀ ਇੰਨੀ ਮਿਹਨਤ ਆ, ਟਿਕਟ ਤਾਂ ਭਈਏ ਨੂੰ ਵੀ ਬਣਦੀ ਆ ਲੁਧਿਆਣੇ ਤੋਂ, ਸਮਝਦਾ ਗੱਲ।
ਲੁਧਿਆਣੇ ਦੇ ਚਾਰ ਨੇ, ਹੁਣ ਦੇਖ ਲਵੇ ਕਿੱਧਰੋਂ ਖੜਨਾ ਨੇ, ਪੂਰਬੀ ਵੱਲੋਂ ਖੜ ਜਾਊਗਾ, ਉੱਥੇ ਜ਼ਿਆਦਾ ਵੋਟਾਂ ਇਹਨਾਂ ਦੀਆਂ ਹੀ ਨੇ।
ਨਾ ਨਾ ਖੜ ਜਾਵੇ, ਕੋਈ ਚੱਕਰ ਨਹੀਂ ਯਾਰ, ਸਪੋਰਟ ਕਰੋ ਬੰਦੇ ਨੂੰ ਸਮਾਂ ਤੇ, ਇਹਨਾਂ ਨੂੰ ਸਪੋਰਟ ਕਰੋ, ਇਹਨਾਂ ਨੂੰ ਬਣਨ ਦੋ ਸਮਾਂ ਤੇ।
ਹੈਂ, ਮੈਂ ਤਾਂ ਹੀ ਤਾਂ ਕਹਿੰਦਾ ਖੇੜੀ ਵਾਲੇ ਨੂੰ ਦੱਸ, ਕਹਿੰਦਾ ਮੈਨੂੰ ਐਮਐਲਏ ਟਿਕਟ ਦੇਤੀ ਜੀ ਮੇਰੇ ਲਈ।
ਪਤਾ ਤਾਂ ਲੱਗੇ ਲੋਕਾਂ ਨੂੰ ਵੀ ਜਿਹੜਾ ਇਹਨਾਂ ਨੇ ਇਹੋ ਜਿਹਾ ਇਹਨਾਂ ਕੋਲ ਕਿਹੜਾ ਕੀਲਾ ਜਿਹੜਾ ਪੱਟਣਗੇ, ਭੇਡ ਦੇ ਬਾਅਦ ਦੂਏ ਲੋਟ ਹੋ ਜਾਣਾ ਵੀ ਇਹ ਨਹੀਂ ਜੀ ਇਹਨਾਂ ਤੋਂ ਕੁਝ ਨਹੀਂ ਹੋਇਆ।
ਅਜੇ ਹਜੇ ਇੱਕ ਚੀਜ਼ ਹੋਰ, ਇੱਕ ਚੀਜ਼ ਹੋਰ ਨਾਲ ਕਹਿ ਗਿਆ, ਕਹਿੰਦਾ ਤਿੰਨ ਚਾਰ ਪਾਰਟੀਆਂ ਤੋਂ ਹੋਰ ਵੀ ਆਫਰ ਆ ਗਈ ਆ ਮੈਨੂੰ।
ਹਾਂ ਜ਼ਰੂਰੀ ਆ।
ਦੱਸ, ਜਿੱਦਾਂ ਲੱਖਾ ਭਾਨੇ ਹੁਣੀ ਕਹਿੰਦੇ ਨੇ,
ਇੱਥੋਂ ਇੱਥੋਂ ਇਹ ਮਾਨਸਿਕਤਾ ਆਪਣੇ ਲੋਕਾਂ ਦੀ ਪਤਾ ਲੱਗਦੀ ਆ ਵੀ ਜਿਹੜੇ ਉਹ ਬੰਦਾ ਬੈਠ ਕੇ ਸੋਸ਼ਲ ਮੀਡੀਆ ਤੇ ਜਿਹਨੂੰ ਲੋਕ ਪ੍ਰਮੋਟ ਕਰ ਰਹੇ ਨੇ, ਕਈ ਤਾਂ ਭੁੱਕੀ ਡੋਡੇ ਖਾਣੇ ਵਾਲੇ ਨੂੰ ਪ੍ਰਮੋਟ ਕਰੀ ਜਾਂਦੇ ਨੇ
ਜੀਤੋ ਆਪਣਾ ਪਰਿਵਾਰ ਨਹੀਂ ਸਾਂਭਿਆ ਗਿਆ।
ਜੀ ਇਹ ਬਾਬਾ ਜੀ ਆਏ ਆ ਜੀ ਇਦਾਂ ਉਦਾਂ, ਉਹ ਬੰਦੇ ਨੂੰ ਪ੍ਰਮੋਟ ਕਰ ਰਹੇ ਨੇ। ਅੱਛਾ ਉਹ ਬੰਦਾ ਬੈਠ ਕੇ ਸੋਸ਼ਲ ਮੀਡੀਆ ਤੇ ਆਪਣੇ ਆਪਣੇ ਪੋਡਕਾਸਟਾਂ 'ਚ ਕਹਿੰਦਾ ਵੀ ਜਨਾਨੀ ਮਤਲਬ ਕਿ ਵੀ ਫੀਮ ਖਾਣੇ ਵਾਲਾ ਬੰਦਾ ਵੀ ਕਦੇ ਮਤਲਬ ਕਿ ਵੀ ਇਦਾਂ ਨਹੀਂ ਹੁੰਦਾ ਜੀ, ਉਹ ਨਹੀਂ ਹੁੰਦਾ, ਸੌ ਸਾਲ ਨਹੀਂ ਮਰਦਾ, ਪੰਜਾਹ ਸਾਲ ਤੋਂ ਬਾਅਦ ਉਹ ਬੰਦੇ ਦੀ ਮਤਲਬ ਜ਼ਿੰਦਗੀ ਸ਼ੁਰੂ ਹੁੰਦੀ ਆ। ਯਾਰ ਕਮਾਲ ਦੀ ਗੱਲ ਆ, ਸਾਲਾ ਦੁਨੀਆ ਤੇ ਕਦੇ ਸੁਣਿਆ ਨਹੀਂ ਸੀਗਾ ਵੀ ਜਿਹੜਾ ਬੰਦਾ ਫੀਮ ਡੋਡੇ ਖਾਂਦਾ ਵੀ ਉਹਦੀ ਜਨਾਨੀ ਨਿਕਲ ਜਾਵੇ ਭੱਜ ਜਾਵੇ, ਇਹ ਤੋਂ ਬੜੀ ਗੱਲ ਕੀ ਆ,
ਨਾਲੇ ਦੰਦ ਕਢਾ ਦੇਵੇ ਜਾ,
ਕਮਾਲ ਹੋਈ ਪਈ ਆ। ਉਹ ਇੱਕ ਨੇ ਕੱਲ ਕਮੈਂਟ ਕੀਤਾ ਵੀਰ ਨੇ, ਉਹ ਕਹਿੰਦਾ ਜਿੱਦਣ ਕਹਿੰਦਾ ਖੇੜੀ ਵਾਲਾ ਕਹਿੰਦਾ ਐਮਐਲਏ ਬਣ ਗਿਆ, ਕਹਿੰਦਾ ਜਿੰਨੀਆਂ ਵੀ ਪੰਜਾਬ 'ਚ ਸੱਸਾਂ ਨੇ ਕਹਿੰਦਾ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਪੱਟ ਬਚਾ ਕੇ ਰੱਖੋ ਨੇ ਗੋਲੀ ਕੱਢ ਦੇਣੀ ਆ।
ਕਹਿੰਦਾ ਦੰਦ ਗੋਲੀ ਤਾਂ ਉਧਰ ਨਹੀਂ ਚੱਲੀ, ਇਹ ਤਾਂ ਖੋ ਕੇ ਲੈ ਗਏ ਪਿਸਤੌਲ, ਜਿੱਧਰ ਇਹ ਦੰਦ ਟੁੱਟੇ ਤੋੜ ਤੋੜੇ ਗਏ ਆ, ਉਧਰ ਵੀ ਨਹੀਂ ਚੱਲੀ।
ਕਮਾਲ ਹੋਇਆ ਪਿਆ ਯਾਰ, ਕਮਾਲ।
ਉਹ ਯਾਰ ਜਿਹੜਾ ਬੰਦਾ, ਮੈਂ ਤਾਂ ਇਹ ਹੈਰਾਨ ਆ, ਜਿਹੜਾ ਬੰਦਾ ਡੀਐਮਸੀ 'ਚ ਲੱਤਾਂ ਘਟਾ ਰਿਹਾ ਸੀਗਾ ਬੈਠਾ, ਕਹਿੰਦਾ ਜ਼ਹਿਰ ਫੈਲ ਗਿਆ, ਜ਼ਹਿਰ ਫੈਲ ਗਿਆ ਬਾਬਾ ਜੀ ਦੇ, ਉਹ ਬੰਦਾ ਇੱਕੋ ਦਮ ਹੀ ਜਾ ਕੇ ਰੌਲੇ 'ਚ, ਯਾਰ ਦੱਸ ਕਿੱਧਰ ਨੂੰ ਹੋ ਗਿਆ।
ਹੂੰ ਨਾ ਨਾ ਚਲ ਕੋਈ ਨਾ, ਵਧੀਆ। ਕਹਿੰਦਾ ਪਚੱਤਰ ਪਰਸੈਂਟ ਪਾਰਾ ਸੀ, ਨਹੀਂ ਸੌ ਮਤਲਬ ਸੌ ਪਰਸੈਂਟ ਦੱਸਦਾ ਇੱਕ ਇੰਟਰਵਿਊ ਦੱਸਦਾ ਸੀਗਾ, ਕਹਿੰਦਾ ਇਸ ਟਾਈਮ ਸਰੀਰ ਦੇ ਵਿੱਚ ਪੰਦਰਾਂ ਪਰਸੈਂਟ ਰਹਿ ਗਿਆ।
ਦੱਸ।
ਉਹ ਜ਼ਹਿਰ ਨੂੰ ਜ਼ਹਿਰ ਗਿਆ ਕਿੱਧਰ ਇਹਦਾ?
ਵਧੀਆ ਬਚ ਗਿਆ।
ਉਹ ਜਿਹੜਾ ਕਾਲੀ ਨਾਗਣੀ ਵਾਲਾ ਜ਼ਹਿਰ ਖਾਈ ਜਾਵੇ, ਉਹਨੂੰ ਜ਼ਹਿਰ ਕੀ ਕਰੂਗਾ?
ਉਹ ਨਾ ਨਾ ਬਚ ਗਿਆ, ਵਧੀਆ ਹੋਇਆ ਪਤੰਦਰਾ। ਉਹ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਜਾਣੀ ਕਿ ਇਹਨੂੰ ਚੀਜ਼ ਦਾ ਫਾਇਦਾ ਹੋ ਗਿਆ,
ਬਾਪੂ ਵੀ ਕਹਿ ਕੇ ਆਇਆ ਹੋਊਗਾ ਇਹਨੂੰ ਕਿ ਬਸ਼ੇਰਾ ਵਧੀਆ ਦਈ।
ਅਸਲ ਫਾਇਦਾ ਹੋਇਆ ਵਾਰਸ ਪੰਜਾਬ ਵਾਲੇ ਜਥੇਬੰਦੀ ਨੂੰ, ਕਿਉਂਕਿ ਉਹਨਾਂ ਨੂੰ ਟਿਕਟ ਦੇਣੀ ਸੀ ਇਹਨੂੰ, ਉਹਨੂੰ ਬੰਦੇ ਚਾਹੀਦੇ ਨੇ ਭਾਈ ਦੋ ਹਜ਼ਾਰ ਸਤਾਈ ਚ।
ਤੇ ਟਿਕਟ ਤਾਂ ਬਾਅਦ ਚ ਹੋਇਆ, ਬਸ਼ੇਰੇ ਕਰਕੇ ਪਹਿਲਾਂ ਪਹੁੰਚੇ ਨੇ ਕਿ ਬਸ਼ੇਰਾ ਟਾਪ ਟੌਪ ਕਲਾਸ ਵਾਲਾ ਦਈ ਸਾਨੂੰ, ਐ ਨਾ ਦੇਣੀ ਚੱਕ ਕੇ ਕੋਈ ਹੋਰੇ ਬਸ਼ੇਰਾ।
ਹੂੰ
ਕੱਲ ਨੂੰ ਅਸੀਂ ਚੜ ਕੇ ਵੀ ਜਾਣਾ ਵਾ ਸੀਐਮ ਸਾਹਿਬ ਸਮਾਗਮ ਚ।
ਅੱਛਾ ਨਾ ਨਾ ਉਹਨੇ ਉਹਨੇ ਜਿਹੜਾ ਬਿਆਨ ਦਿੱਤਾ, ਉਹਨੇ ਜਿਹੜਾ ਬਿਆਨ ਦਿੱਤਾ, ਹੋ ਸਕਦਾ ਵੀ ਦੂਜੇ ਅੰਮ੍ਰਿਤਪਾਲ ਦੀ ਗੱਲ ਕਰਦਾ ਉਹ,
ਮਹਿਰੋਂ ਦੀ ਆਓ, ਉਹਨੂੰ ਵੀ ਭਗੌੜਾ ਹੋ ਗਿਆ ਕਰਾਰ ਉਹ ਵੀ।
ਅੰਮ੍ਰਿਤਪਾਲ mehron ਦੀ। ਉਹਨੇ ਉਹਨੇ ਕਿਹੜਾ ਕਿਹਾ ਵੀ ਮੈਂ ਉਹਨੂੰ ਬਸ਼ੇਰਾ ਦੇਣਾ ਵੀ ਅੱਜ ਜੱਲੂਪੁਰ ਵਾਲੇ ਨੂੰ। ਅੰਮ੍ਰਿਤਪਾਲ ਦੋ ਨੇ ਨਾ।
ਆਓ ਇਹਨਾਂ ਦਾ ਇਹ ਪਰ ਪਾਰਟੀ ਕਹਿ ਰਿਹਾ ਨਾ ਕਿ ਵਾਰਸ ਪੰਜਾਬ ਵਾਲੇ ਜਿੱਦਾਂ ਇਹਨੇ ਜਾ ਕੇ ਉੱਥੇ ਮੁੱਲਾਪੁਰ ਡਰਾਮਾ ਕੀਤਾ ਸੀ ਗਰਾਊਂਡ ਦੇ ਵਿੱਚ ਖੜ ਕੇ ਵੋਟਾਂ ਤੋਂ ਪਹਿਲਾਂ।
ਹੂੰ ਅੱਛਾ।
ਇਹਨੇ ਮੁੱਲਾਪੁਰ ਗਰਾਊਂਡ 'ਚ ਗਿਆ, ਇਹ ਕਹਿੰਦਾ ਜੀ ਮੈਂ ਨਾ ਕੱਪ ਕਰਾਉਣਾ, ਮੈਂ ਦੇ ਇੱਥੋਂ ਲੰਘਦਾ ਜਾ ਰਿਹਾ ਸੀ, ਮੈਂ ਦੇਖਿਆ ਕਿ ਦੇਖੋ ਕਿੱਡਾ ਸੋਹਣਾ ਗਰਾਊਂਡ ਆ। ਜਦ ਮੈਂ ਪੁੱਛਿਆ, ਕਹਿੰਦਾ ਇਹ ਬਣਾਇਆ ਕਿਹਨੇ? ਮਨਪ੍ਰੀਤ ਸਿੰਘ ਇਆਲੀ ਨੇ। ਇਹ ਦੇਖੋ ਵੋਟਾਂ ਮੰਗ ਰਿਹਾ ਸੀ, ਕਹਿੰਦਾ ਜੀ ਆਪਣੇ ਨਾਲ ਹੀ ਨੇ ਵਾਰਸ ਪੰਜਾਬ ਦੇ ਤੇ ਵੋਟਾਂ ਪਾਓ ਇਹਨਾਂ ਨੂੰ। ਉਹ ਮੈਂ ਕਿਹਾ ਬਣਿਆ ਤਾਂ ਅਕਾਲੀ ਦਲ ਦੀ ਸਰਕਾਰ ਵੇਲੇ ਆ, ਇਹ ਕਿਹੜਾ ਆਪਣੇ ਇਕੱਲੇ ਮਨਪ੍ਰੀਤ ਸਿੰਘ ਇਆਲੀ ਨੇ ਬਣਾਇਆ?
ਹੂੰ ਅੱਛਾ, ਤੂੰ ਸਭ ਤੋਂ ਬੜੀ ਮਾਨਸਿਕਤਾ ਦੇਖ, ਜਿਹੜਾ ਟੂਰਨਾਮੈਂਟ ਰਖਾਇਆ ਸੀ ਉਹ ਕਿਸੇ ਪ੍ਰਾਈਵੇਟ ਬੰਦਿਆਂ ਨੇ ਰਖਾਇਆ ਸੀ ਟੂਰਨਾਮੈਂਟ, ਠੀਕ ਆ?
ਬਿਲਕੁਲ, ਸਣੀ ਸਣੀ ਨਾਮ ਦਾ ਬਾਈ ਆ ਉਹ।
ਤੇ ਹਾਂ, ਉਹ ਪ੍ਰਾਈਵੇਟ ਬੰਦਿਆਂ ਨੇ ਕਿਸੇ ਨੇ ਟੂਰਨਾਮੈਂਟ ਰਖਾਇਆ ਸੀਗਾ, ਤੇ ਇਹ ਬੰਦੇ ਉੱਥੇ ਜਦ ਮਖੂ ਨਾਲ ਇੰਟਰਵਿਊ ਵਾਇਰਲ ਹੁੰਦੀ ਆ, ਉੱਥੇ ਕਹਿੰਦਾ ਜੀ ਸਰਕਾਰ ਨੇ ਉਹਦੇ ਨਾਲ ਧੱਕਾ ਕੀਤਾ। ਸਰਕਾਰ ਦਾ ਕੀ ਮਤਲਬ ਬਣਦਾ ਉਹਦੇ ਨਾਲ?
ਉਹ ਯਾਰ ਉਹ ਤਾਂ ਪ੍ਰਾਈਵੇਟ ਸੀਗਾ ਆਪਣੇ ਬਾਈ, ਹਾਰਸ ਸ਼ੋਅ ਤਾਂ ਪ੍ਰਾਈਵੇਟ ਸੀਗਾ, ਸਰਕਾਰੀ ਸਰਕਾਰ ਧੱਕਾ ਕਰ ਰਹੀ ਹੈ।
ਹਾਂ
ਇੱਥੋਂ ਹੀ ਪਤਾ ਲੱਗਦਾ ਨਾ, ਥੱਲੇ ਦੇਖ, ਮੈਂ ਕਹਿੰਦਾ ਭੇਡਾਂ ਦੇਖ ਬਾਈ ਕੀ ਲਿਖ ਰਹੀਆਂ ਸੀ, ਧੱਕਾ ਹੋਇਆ ਜੀ, ਧੱਕਾ ਹੋ ਗਿਆ ਜੀ, ਸਰਕਾਰ ਨੇ ਧੱਕਾ।
ਹੂੰ
ਉਹ ਸਰਕਾਰ ਨੇ ਕਿਹੜਾ ਧੱਕਾ ਕਰ ਲਿਆ? ਫਿਰ ਇੱਕ ਗੱਲ ਹੋਰ ਤੈਨੂੰ ਦੱਸ ਦਿੰਦਾ ਬਾਈ, ਜਿਹਨੇ ਉਹ ਕੱਪ ਕਰਾਇਆ ਬਾਈ ਨੇ, ਉਹ ਬਾਈ ਇੱਕ ਵਾਰ ਵੀ ਨਹੀਂ ਬੋਲਿਆ। ਉਹ ਕਹਿੰਦਾ ਯਾਰ ਜਿੱਦਾਂ ਚੱਲਦਾ ਚੱਲੀ ਜਾਣ ਦੋ, ਇਹਨਾਂ ਦਾ ਮਤਲਬ ਹੀ ਸਾਰਾ ਫੇਮ ਤੱਕ ਹੀ ਇਹਨਾਂ ਦਾ ਤਾਂ। ਉਹ ਪਿ- ਪਿਛੋਕੜ ਪਤਾ ਉਹਦਾ ਬਾਈ ਦਾ ਕਿੱਥੋਂ ਦਾ ਵਾ? ਸ਼੍ਰੋਮਣੀ ਅਕਾਲੀ ਦਲ ਦਾ।
ਇੱਕ ਇੱਕ ਭੇਡ ਇਹਦੀ ਲੱਗੀ ਸੀ ਮੇਰੇ ਨਾਲ ਬੈਸਣ, ਕਹਿੰਦੇ ਬਾਬੇ ਨੂੰ ਪੰਜ ਪੰਜ ਛੇ ਛੇ ਕਰੋੜ ਰੁਪਇਆ ਦਿੰਦੇ ਨੇ ਘੋੜੇ ਦਾ। ਮੈਂ ਕਿਹਾ ਵੀ ਕਮ ਸੇ ਕਮ ਬੰਦੇ ਤਾਂ ਦੱਸੋ ਸਾਨੂੰ ਵੀ ਕਿਹੜੇ ਨੇ।
ਹੂੰ। ਕਹਿ ਨੂੰ ਤਾਂ ਵੀਹ ਕਰੋੜ ਕਹਿ ਦੂੰ।
ਬਾਬੇ ਦਾ ਘੋੜਾ, ਬਾਬੇ ਦਾ ਘੋੜਾ ਕੱਲਾ ਪੰਜਾਬ ਦੇ ਵਿੱਚ ਜਿਹੜੀ ਭੇਡ ਜਾਣਦੀ ਆ ਉਹੀ ਜਾਣਦੀ ਆ। ਜਾ ਕੇ ਸਰਚ ਕਰਿਓ ਗੂਗਲ ਦੇ ਉੱਤੇ, ਇੰਡੀਆ ਦੇ ਵਿੱਚ ਟੌਪ ਲੈਵਲ ਦੇ ਘੋੜੇ ਜਿਹੜੇ ਰੇਸ ਲਾਉਂਦੇ, ਰੇਸਾਂ 'ਚ ਭੱਜਦੇ ਨੇ।
ਇਹਦੇ ਇਹ ਤਾਂ ਕਹਿੰਦਾ ਪਾ ਕਦੇ ਪੰਜ ਕਹਿੰਦਾ,
ਇਹ ਕਹਿੰਦਾ ਸਲਮਾਨ ਖਾਨ, ਨਹੀਂ ਨਹੀਂ, ਇਹ ਕਹਿੰਦਾ ਸਲਮਾਨ ਖਾਨ ਹੁਣੀ ਮੇਰੇ ਤੋਂ ਆ ਕੇ ਲੈ ਕੇ ਗਏ ਨੇ। ਸਾਲਾ ਕਿਹੜੇ ਟਾਈਮ 'ਚ ਮੈਂ ਪਹੁੰਚ ਗਏ, ਕਮਾਲ ਹੋਈ ਪਈ ਹੈ ਯਾਰ।
ਕਦੇ ਵੀਡੀਓ ਤਾਂ ਆਈ ਨਹੀਂ, ਕਦੇ ਵੀਡੀਓ ਤਾਂ ਪਾਈ ਨਹੀਂ ਇਹਨੇ। ਦੱਸ,
ਨਹੀਂ ਕਹਿਣ ਨੂੰ ਤਾਂ ਹੁਣ ਜਿਹੜਾ ਕੋਈ ਮਰਜ਼ੀ ਕਹੀ ਜਾ, ਪਰ ਬੰਦੇ ਥੋੜਾ ਦੱਸਣੇ ਵੀ ਕਿਹੜੇ ਬੰਦੇ ਦੇ ਰਹੇ ਨੇ ਪੰਜ ਕਰੋੜ ਛੇ ਕਰੋੜ।
ਇਹ ਤਿੰਨ ਕਦੇ ਤਿੰਨ ਡਿਫੈਂਡਰਾਂ ਤੇ ਆ ਜਾਂਦਾ ਵਾ।
ਮੈਂ ਤਾਂ ਨਹੀਂ, ਮੈਂ ਕੱਲ ਭੇਡ ਨੂੰ ਸਲਾਹ ਹੀ ਦਿੱਤੀ ਹੈ, ਜਾਂ ਭੇਡ ਨਾਲ ਮੇਰੀ ਗੱਲਬਾਤ ਹੋਈ ਉਹਨੂੰ ਮੈਂ ਸਲਾਹ ਹੀ ਦਿੱਤੀ ਹੈ। ਮੈਂ ਕਿਹਾ ਸਾਲਾ ਤੁਸੀਂ ਕਮਲੇ ਹੋਏ ਹੋ, ਪੰਜਾਬ ਤਾਂ ਬਹੁਤ ਤਰੱਕੀ ਤੇ ਹੋ ਸਕਦਾ ਆ। ਮੱਝਾਂ ਮੁੱਝਾਂ ਗਾਵਾਂ ਗੂਵਾਂ ਵੇਚੋ, ਆ ਟਰੈਕਟਰ ਟਰੂਟਰ ਜ਼ਮੀਨ ਜਮੂਨ ਵੇਚੋ, ਘੋੜਿਆਂ ਦਾ ਬਿਜ਼ਨਸ ਤੋਰ ਲਓ,
ਹਾਂ ਬਿਲਕੁਲ, ਜੇ ਹਿਸਾਬ ਨਾਲ ਘੋੜੇ ਵਿਕਦੇ ਆ ਤਾਂ
ਟੌਪ ਟੌਪ ਦੇ ਘੋੜੇ ਲਿਆ ਕੇ ਪੰਜਾਬ 'ਚ ਰੱਖੋ, ਪੰਜ ਕਰੋੜ ਛੇ ਕਰੋੜ ਗਿਆਰਾਂ ਕਰੋੜ ਏਕੜ ਰੁਪਈਆ ਗਾਹਾਂ ਦੀ ਗਾਹਾਂ ਬਣਾਓ।
ਫੇਰ ਤੈਨੂੰ ਲੱਗਦਾ ਇਹ ਕਰ ਲੈਣਗੇ ਕੰਮ?
ਨਹੀਂ ਮੈਂ ਤਾਂ ਸਲਾਹ ਦਿੱਤੀ ਹੈ ਵੀ ਭਾਈ ਤੁਸੀਂ ਤਾਂ ਉਈਓ ਪਿੱਟਦੇ ਫਿਰੀ ਜਾਂਦੇ ਹੋ ਵੀ ਭਾਈ ਪੰਜਾਬ 'ਚ ਪੈਸਾ ਨਹੀਂ, ਪੰਜਾਬ 'ਚ ਇਹ ਨਹੀਂ, ਪੰਜਾਬ 'ਚ ਉਹ ਨਹੀਂ।
ਪ- ਨਹੀਂ, ਉਹ ਘੋੜਾ ਦਾ ਪਛਾਣ ਵੀ ਆਉਣੀ ਚਾਹੀਦੀ ਆ।
ਹੈ।
ਹੁਣ ਗਧੇ ਹੁਣ ਗਧੇ ਦੱਸ ਘੋੜਿਆਂ ਦੀ ਉਹ ਕਰਨ ਲੱਗੇ ਹੋਏ ਨੇ ਗੱਲਾਂ ਜਿਹੜੀਆਂ।
ਹੂੰ
ਤਾਂ ਗਧੇ ਬੰਦੇ ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ, ਉਹ ਲੱਗੇ ਹੋਏ ਨੇ ਕਰਨ ਯਾਰ।
ਬਿਲਕੁਲ।
ਜਿੱਥੇ ਹੋਰ ਹੋਰ ਕਈ ਜਗ੍ਹਾ ਤੇ ਇਹਦਾ ਘੋੜਾ ਉਹ ਆਇਆ ਦੂਜੇ ਦੇ ਤੀਜੇ, ਉੱਥੇ ਰੌਲਾ ਨਹੀਂ ਪਾਇਆ, ਇੱਥੇ ਰੌਲਾ ਪਾ ਕੇ ਬਹਿ ਗਿਆ ਇਹ। ਇਹ ਗਿਆ ਹੀ ਰੌਲਾ ਪਾਉਣ ਸੀ।
ਜਾਂ ਹੁਣ ਨਾ ਹੁਣ ਜਸਕਰਨ ਸਿੰਘ ਕਾਹਨ ਸਿੰਘ ਮਨ ਆਉਣਾ ਅੱਠਵੇਂ ਨੰਬਰ ਤੇ, ਰੌਲਾ ਤਾਂ ਪੈਣਾ ਆ।
ਉਹ ਰੋਂਦਾ ਪਿਆ, ਉਹ ਵੀ ਕਹਿੰਦਾ ਮੈਂ ਦੱਸੋ ਕੀ ਮਾੜਾ ਕਰਤਾ, ਮੈਨੂੰ ਅੱਜ ਤੱਕ ਤੁਸੀਂ ਐਮਪੀ ਐਮਐਲਏ ਨਹੀਂ ਬਣਾਇਆ ਜਿਹੜਾ, ਉਹ ਵੀ ਰੋਣ ਲੱਗਿਆ ਸੀ ਸਟੇਜ ਤੇ।
ਅੱਛਾ, ਵੀ ਉਹਨੂੰ ਬੰਦੇ ਨੂੰ ਪਹਿਲੀ ਵਾਰ 'ਚ ਸਮਝਣਾ ਚਾਹੀਦਾ ਸੀ ਕਿ ਵੀ ਜਦ ਫਿਰੋਜ਼ਪੁਰ ਤੋਂ ਐਮਪੀ ਦੀਆਂ ਵੋਟਾਂ ਲੜਿਆ ਵੀ ਉੱਥੇ ਅੰਮ੍ਰਿਤਪਾਲ ਦੀ ਪਾਰਟੀ ਨੇ ਸਪੋਰਟ ਕੀਤੀ ਸੀ ਇਹਨੂੰ।
ਬਿਲਕੁਲ ਕੀਤੀ ਸੀ, ਬਿਲਕੁਲ ਕੀਤੀ ਆ।
ਜੇ ਉਹ ਟਾਈਮਾਂ 'ਚ ਫਿਰੋਜ਼ਪੁਰ ਵਾਲੇ ਨੂੰ ਅੱਠਵੇਂ ਨੰਬਰ ਤੇ ਰੱਖ ਸਕਦੇ ਨੇ, ਅੱਜ ਤਾਂ ਜਾਣੀ ਕਿ ਡਿਕਲੇਅਰ ਹੋ ਗਿਆ ਇਹ।
ਫਿਰ
ਇਹ ਤਾਂ ਹੁਣ ਜਿਵੇਂ ਗਰਾਊਂਡ 'ਚੋਂ ਵੀ ਬਾਹਰ ਰਹੂਗਾ ਇਸ ਟਾਈਮ ਤਾਂ।
ਫਿਰ ਐਮਐਲਏ ਵੇਲੇ ਐਮਐਲਏ ਵੇਲੇ ਕੀ ਕਿੱਥੇ ਜਾਊਗਾ ਕੰਮ?
ਚਲੋ ਬਣਨ ਦੋ ਯਾਰ, ਪਤਾ ਲੱਗੇ ਮਾੜਾ ਮੋਟਾ ਲੋਕਾਂ ਨੂੰ ਵੀ ਕੰਮ ਭਾਈ ਕਿਵੇਂ ਕਿਵੇਂ ਕੰਮ ਹੋਣਾ, ਜਿਹੜੀ ਗੱਲਾਂ ਵਾਅਦੇ ਵੂਦੇ ਕਰਨੇ, ਕਿਉਂਕਿ ਭੇਡ ਟੱਪਦੀ ਹੁੰਦੀ ਆ। ਇੱਕ ਨੇ ਕੱਲ ਮੈਂ ਇੱਥੇ ਬਜ਼ੁਰਗਾਂ 'ਚ ਬੈਠਾ ਸੀਗਾ, ਸਾਡੀ ਗੱਲਬਾਤ ਤੁਰ ਪਈ, ਸਿਮਰਨਜੀਤ ਮਾਨ ਦੀ ਪਾਰਟੀ ਨਾਲ ਰਹੇ ਹੋਏ ਬੰਦੇ ਨੇ ਉਹ। ਉਹ ਉਹ ਮੇਰੇ ਨਾਲ ਗੱਲਾਂ ਗੁੱਲਾਂ ਕਰਨ ਬਹਿੰਦੇ ਕਈ ਵਾਰ, ਅਸੀਂ ਚੱਲ ਸਾਡੀ ਬੜੀ ਗਰਾਰੀ ਅੜ ਜਾਂਦੀ ਹੈ ਚੀਜ਼ ਦੇ ਵਿੱਚ। ਉਹ ਕਹਿੰਦੇ ਵੀ ਜਿਹੜੀਆਂ ਗੱਲਾਂ ਤੁਸੀਂ ਅੱਜ ਕਰਦੇ ਹੋ, ਕਹਿੰਦਾ ਅਸੀਂ ਉੱਨੀ ਸੌ ਉਣਾਨਵੇਂ ਦੇ ਵਿੱਚ ਕਰ ਦਿੰਦੇ ਸੀ ਜਦ ਅਮ ਸਿਮਰਨਜੀਤ ਮਾਨ ਦੀ ਪਾਰਟੀ ਦੇ ਤੇਰਾਂ ਐਮਪੀ ਜਿੱਤੇ ਸੀਗੇ।
ਬਿਲਕੁਲ।
ਕਹਿੰਦਾ ਅਸੀਂ ਬਥੇਰਿਆਂ ਨੂੰ ਕਿਹਾ ਵੀ ਇਹ ਕੁਛ ਨਹੀਂ ਹੈਗਾ, ਵੀ ਸਰਕਾਰ ਵੱਲੋਂ ਪਲਾਨ ਕੀਤੀ ਹੋਈ ਚੀਜ਼ ਆ, ਵੀ ਇਹ ਆਪਾਂ ਨੁਕਸਾਨ ਕਰਨਗੇ ਆ ਗਾਹਾਂ ਜਾ ਕੇ। ਕਹਿੰਦਾ ਲੈ ਅੱਜ ਉੱਥੇ ਉਹ ਬੰਦੇ ਬੈਠੇ ਨੇ, ਕਹਿੰਦਾ ਜਿਹੜੇ ਬੰਦੇ ਉਹ ਉਸ ਟਾਈਮ ਕਹਿੰਦੇ ਸੀਗੇ ਸਾਨੂੰ, ਚਲੋ ਉਸ ਟਾਈਮ ਸੋਸ਼ਲ ਮੀਡੀਆ ਯੁੱਗ ਘੱਟ ਸੀਗਾ ਚੀਜ਼ ਦਾ, ਵੀ ਉਦਾਂ ਲੋਕ ਗਰਾਊਂਡ ਲੈਵਲ ਤੇ ਬੜਾ ਵਿਰੋਧ ਕਰ ਦਿੰਦੇ ਸੀ। ਕਹਿੰਦਾ ਕਹਿੰਦਾ ਜਿੱਥੇ ਰੈਲੀਆਂ ਕਰਦੇ ਸੀ ਸਿਮਰਨਜੀਤ ਮਾਨ, ਅਸੀਂ ਉੱਥੇ ਜਾ ਕੇ ਕੁਐਸਚਨ ਕਰਦੇ ਹੁੰਦੇ ਸੀ ਇਹ ਚੀਜ਼ਾਂ ਦਾ। ਕਹਿੰਦਾ ਉੱਥੇ ਸਾਨੂੰ ਗਰਾਊਂਡ ਲੈਵਲ ਤੇ ਕਹਿੰਦਾ ਲੋਕ ਕਹਿੰਦਾ ਕੁੱਟਣ ਨੂੰ ਪੈ ਜਾਂਦੇ ਸੀਗੇ ਵੀ ਆਹ ਉਹੀ ਬੋਲੀ ਜਾਂਦੇ ਸਿੱਖ ਪੰਥ ਸਿੱਖ ਵਿਰੋਧੀ।
ਬਿਲਕੁਲ, ਉਹ ਗੱਲਬਾਤ ਹੁਣ ਨਹੀਂ ਬਣਨੀ।
ਕਹਿੰਦਾ ਅੱਜ ਦੇ ਟਾਈਮ 'ਚ ਕਹਿੰਦਾ ਉਹੀ ਬੰਦੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ ਤੇ ਸਾਨੂੰ ਫੋਨ ਕਰਕੇ ਕਹਿੰਦੇ ਨੇ ਵੀ ਭਾਈ ਉਹ ਟਾਈਮ ਹੈ ਤੁਸੀਂ ਸਹੀ ਹੋ।
ਮੈਂ ਤਾਂ ਹੀ ਕਹਿੰਦਾ ਉਹ ਬਾਈ ਉਦੋਂ ਟਾਈਮ ਕਿਹੜੇ ਸੀ?
ਅੱਜ ਉਹ ਲੋਕ ਦੇਖ ਉਹਨਾਂ ਦੀ ਮਾਨਸਿਕਤਾ ਕਿੱਥੇ ਖੜੀ ਆ। ਉਹਨਾਂ 'ਚ ਮੈਨੂੰ ਦੋ ਤਿੰਨ ਬੰਦੇ ਦਾ ਨਾਂ ਦੱਸੇ ਆ, ਇੱਕ ਦੋ ਤਾਂ ਚਲੋ ਮੇਰੇ ਨਾਲ ਵੀ ਇੱਥੇ ਫੇਸਬੁੱਕ ਦੇ ਉੱਤੇ ਬੈਠੇ ਹੋਏ ਨੇ ਉਹ। ਉਹ ਕਹਿੰਦਾ ਅੱਜ ਉਹ ਬੰਦੇ ਕਹਿੰਦਾ ਉੱਨੀ ਸੌ ਉਣਾਨਵੇਂ ਦੇ ਐਕਸਪੀਰੀਅੰਸ ਦੇ ਵਿੱਚ ਉਹਨਾਂ ਨੇ ਇਹ ਗੱਲ ਨਹੀਂ ਸਿੱਖੀ ਵੀ ਗਾਹਾਂ ਜਾ ਕੀ ਹੋਣਾ। ਕਹਿੰਦਾ ਅੱਜ ਉਹ ਬੰਦੇ ਸੋਸ਼ਲ ਮੀਡੀਆ ਨੂੰ ਦੇਖ ਕੇ, ਲੋਕਾਂ ਨੂੰ ਦੇਖ ਕੇ ਭੇਡ ਚਾਲ ਨੂੰ ਅੱਜ ਅੰਮ੍ਰਿਤਪਾਲ ਦੀ ਸਪੋਰਟ ਕਰੀ ਜਾਂਦੇ ਨੇ।
ਬਿਲਕੁਲ। ਦੱਸ,
ਇਹ ਆ ਆਪਣੇ ਲੋਕਾਂ ਦੀ ਮਾਨਸਿਕਤਾ।
ਜਦ ਤੇਰਾਂ ਨੇ ਕੁਝ ਨਹੀਂ ਕਰਨਾ ਤੇ ਕੱਲਾ ਕੀ ਕਰ ਲੂਗਾ?
ਓਏ ਮੈਂ ਤੈਨੂੰ ਦੱਸੀ ਜਾਂਦਾ, ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਜਿਤਾ ਲਿਓ ਪੰਜਾਬ ਦੇ ਵਿੱਚ।
ਤਾਂ ਵੀ ਨਹੀਂ ਕੁਝ, ਬਿਲਕੁਲ, ਤਾਂ ਵੀ ਨਹੀਂ ਕੁਝ ਬਣਨਾ।
ਪੰਜਾਬ ਦਾ ਕਦੇ ਵੀ ਇਹ ਪੰਥਕ ਮਸਲੇ ਪੰਜਾਬ ਦੇ ਹੱਲ ਨਹੀਂ ਕਰ ਸਕਦੇ ਕਦੇ ਵੀ, ਕਦੇ ਵੀ।
ਬਿਲਕੁਲ। ਹੁਣ ਇੱਕ ਉਹ ਗੱਲਬਾਤ ਰਹਿ ਗਈ ਆਪਣੀ ਬੰਦੀ ਸਿੰਘਾਂ ਵਾਲੀ, ਉਹਦਾ ਵੀ ਸੱਤ ਜਨਵਰੀ ਨੂੰ ਇਹਨਾਂ ਨੇ ਰੱਖਿਆ ਵਾ, ਆਪਣੇ ਕਾਲ ਦਿੱਤੀ ਹੈ ਸੱਤ ਜਨਵਰੀ ਦੀ।
ਆਹ ਪਿਛਲੇ ਸਾਲ ਤੂੰ ਗਿਆ ਸੀ ਮੇਰੇ ਯਾਦ ਆ।
ਮੈਂ ਪਿਛਲੇ ਸਾਲ ਗਿਆ ਸੀਗਾ।
ਹਾਂ ਹਾਂ।
ਇਹਨਾਂ ਨੇ ਕੀ ਕੀਤਾ ਐਤਕੀ ਪੋਸਟਰ ਦੇ ਵਿੱਚ ਅੰਮ੍ਰਿਤਪਾਲ ਨੂੰ ਵੀ ਬੰਦੀ ਸਿੰਘ ਬਣਾਈ ਜਾਂਦੇ ਨੇ ਯਾਰ, ਕੋਈ ਹੋਰ ਹੀ ਬੰਦੇ ਨਵੇਂ ਨਵੇਂ ਇਹਨਾਂ ਦੀ ਪਾਰਟੀ ਦੇ ਦੱਸ।
ਬਣਾਈ ਜਾਣ, ਲਿਖਣ ਨੂੰ ਤਾਂ ਜਿਹੜਾ ਕੋਈ ਮਰਜ਼ੀ ਲਿਖੀ ਜਾਓ,
ਕਹਿੰਦੇ ਜੀ ਬੰਦੀ ਸਿੰਘ ਆ, ਉਹ ਵੀ ਦੱਸ।
ਲਿਖਣ ਨੂੰ ਜਿਹੜਾ ਕੁਝ ਮਰਜ਼ੀ ਲਿਖੀ ਜਾਓ। ਉਹ ਹੁਣ ਕਈ ਲਾਈ ਬੈਠੇ ਨੇ ਇੱਥੇ ਸੰਤ ਗਿਆਨੀ ਜਰਨੈਲ ਭਿੰਡਰਾਂ ਵਾਲੇ ਦੀ ਫੋਟੋ ਲਾਈ ਬੈਠੇ ਨੇ ਮਗਰ।
ਮੈਂ ਤੀਹ ਤੀਹ ਸਾਲ ਹੋ ਗਏ ਯਾਰ ਉਹਨਾਂ ਬੰਦਿਆਂ ਨੂੰ ਯਾਰ, ਕਿੱਥੇ ਇਹ ਤਿੰਨ ਸਾਲ ਦਾ ਇੱਕ ਬੰਦਾ ਦੱਸ ਕਿੱਥੇ ਕਿਹੜੇ ਕੰਮਾਂ 'ਚ ਗਿਆ ਵਾ ਤੇ ਉਹ ਕਿ- ਕਿਵੇਂ ਬੈਠੇ ਨੇ।
ਅੱਛਾ ਜੱਗੀ, ਅੱਛਾ ਜੱਗੀ ਜੋਹਲ ਦੀ ਕਦੇ ਗੱਲ ਨਹੀਂ ਕਰਨਗੇ, ਕਦੇ ਵੀ ਗੱਲ ਨਹੀਂ ਕਰਦੇ ਜੱਗੀ ਜੋਹਲ ਦੀ ਇਹ, ਕਦੇ ਵੀ।
ਬਾਈ ਲੱਤਾਂ, ਉਹੀ ਤਾਂ ਗੱਲ ਹੈ, ਗੱਲ ਤਾਂ ਆਪਣੀ ਉਹ ਤੇ ਕਰਨੀ ਇਹਨਾਂ ਨੇ ਕੱਲੀ।
ਉਹਦਾ ਜ਼ੀਰੋ ਪਰਸੈਂਟ ਕਸੂਰ ਆ ਮੁੰਡੇ ਦਾ, ਜ਼ੀਰੋ ਪਰਸੈਂਟ ਜੱਗੀ ਜੋਹਲ ਦਾ। ਉਹਨੇ ਕੋਈ ਥਾਣੇ ਤੇ ਅਟੈਕ ਨਹੀਂ ਕੀਤਾ, ਉਹਨੇ ਕੁਝ ਨਹੀਂ ਕੀਤਾ ਬੰਦੇ ਨੇ,
ਪਰ ਨਾਮ ਲੈ, ਉਹਦੀ ਗੱਲ ਹੀ ਨਹੀਂ ਕਰਨੀ ਇਹਨਾਂ ਨੇ।
ਉਹਦੀ ਗੱਲ ਹੀ ਨਹੀਂ ਕਰਦੇ।
ਅੰਮ੍ਰਿਤਪਾਲ ਤਾਂ ਕਹਿੰਦੇ ਨੇ ਵੀ ਬਈ ਅੰਮ੍ਰਿਤਪਾਲ ਨੇ ਕੀ ਕੀਤਾ, ਫਿਰ ਭੇਡ ਚਾਲ ਆ, ਹੋਰ ਕੀ ਹੈ।
ਹੁਣ ਤੂੰ ਹੁਣ ਤੈਨੂੰ ਮੈਂ ਵੀ ਦੱਸ ਦਿੰਦਾ, ਉੱਥੇ ਸੱਤ ਜਨਵਰੀ ਨੂੰ ਹੋਣਾ ਕੀ ਉੱਥੇ, ਇਹ ਵੋਟਾਂ ਮੰਗਣਗੇ ਵਾਰਸ ਪੰਜਾਬ ਸਰਕਾਰੇ ਖਾਲਸਾ ਬਣਾ ਦਿਓ ਜੀ ਇੱਕ ਵਾਰ ਸਾਡੀ ਬਸ।
ਨਾ ਕੋਈ ਗੱਲ, ਵਧੀਆ ਬਣਨ ਦੇ, ਨਾਲੇ ਪਤਾ ਲੱਗ ਜੂ ਉਹਨਾਂ ਨੂੰ ਆ ਦੋ ਹਜ਼ਾਰ ਸਤਾਈ ਚ ਕਰਾ। ਮੈਂ ਤਾਂ ਕਹਿੰਦਾ ਸਾਰੇ ਦੇ ਸਾਰੇ ਜਿਤਾ ਲਓ ਇਹਨਾਂ ਦੇ।
ਖੜੂਗਾ ਇੰਨੀਆਂ ਸੀਟਾਂ ਕਿ ਦੇਣਗੇ ਕਿਹਨੂੰ ਟਿਕਟਾਂ ਇਹ?
ਨਾ ਬਥੇਰੇ ਭੇਡ ਇਕੱਠੀ ਹੋ ਜਾਣੀ ਇੱਥੇ, ਟਿਕਟਾਂ ਲੈਣ ਨੂੰ ਤਾਂ ਬਥੇਰੀ ਇਕੱਠੀ ਹੋ ਜਾਂਦੀ ਹੁੰਦੀ ਆ।
ਨਹੀਂ ਫਿਰ ਵੀ ਯਾਰ ਜਿਹੜੀ ਸੀਟ
ਜਿਨ੍ਹਾਂ ਜਿਨ੍ਹਾਂ ਨੂੰ ਹੋਰ ਪਾਰਟੀਆਂ 'ਚ ਜਗ੍ਹਾ ਨਹੀਂ ਮਿਲੀ, ਉਹ ਇੱਕਣ ਇਕੱਠੇ ਬਥੇਰੇ ਹੋ ਜਾਂਦੇ ਨੇ। ਆ ਹੁਣ ਤੇਰਾ ਸਰਦੂਲਗੜ੍ਹ ਤੋਂ ਇਹਨਾਂ ਨੇ, ਆ ਸਰਦੂਲਗੜ੍ਹ ਤੋਂ ਮਾਨ ਸਿੰਘ ਖਾਰਾ ਇਹਨਾਂ ਨੇ ਖੜਾ ਕੀਤਾ ਆ, ਪ੍ਰਧਾਨ ਬਣਾਇਆ ਉੱਥੇ।
ਆਹੋ, ਪਰ ਇਹਨਾਂ ਨਾਲ ਆ ਬਣਾਤਾ, ਉਹ ਵੀ ਬਣਾਤਾ ਤੇ ਆਪਣੇ
ਅੱਛਾ, ਉਹ ਬੰਦਾ, ਉਹ ਬੰਦੇ ਦੀ ਡਿਟੇਲ ਆਪਣੇ ਕੋਲ ਪੂਰੀ ਪਹੁੰਚੀ ਹੋਈ ਆ। ਉਹ ਬੰਦਾ ਜਿਹੜੇ ਬੰਦਿਆਂ ਦੇ ਕੇਸ ਲੜ ਰਿਹਾ ਨਾ, ਜਿਹੜੇ ਕੋਲ ਕੇਸ ਨੇ ਇਸ ਟਾਈਮ, ਉਹ ਕਿਸੇ ਬੀਬੀ ਦਾ ਬਲਾਤਕਾਰ ਦਾ ਕੇਸ ਆ ਉਹ।
ਦੱਸ।
ਉਹ ਜਿਹੜੇ ਬੰਦਿਆਂ ਨੇ ਬਲਾਤਕਾਰ ਬੀਬੀ ਨਾਲ ਕੀਤਾ, ਉਹਨਾਂ ਦੀ ਸਪੋਰਟ ਦੇ ਵਿੱਚ ਬੀਬੀ ਦੇ ਆਪੋਜ਼ਿਟ ਕੇਸ ਲੜ ਰਿਹਾ ਬੰਦਾ ਉਹ।
ਉਹ ਤਾਂ ਕਹਿੰਦਾ ਮੈਂ ਵਕੀਲ ਆ, ਮੈਂ ਲੜ ਸਕਦਾ ਮੈਂ ਯਾਰ।
ਨਾ ਵਧੀਆ ਸਮਾਂ ਤੇ ਮੈਂ ਤਾਂ ਕਹਿੰਦਾ ਬਲਾਤਕਾਰੀ ਹੋਏ, ਨਸ਼ੇੜੀ ਹੋਏ, ਆ ਦੂਜੇ ਤੇਰੇ ਅਮਲੀ ਗਰੁੱਪ ਦੇ ਸਾਰੇ ਬੰਦੇ ਹੋਣੇ ਚਾਹੀਦੇ ਸਮਾਂ ਤੇ ਗਾਹਾਂ ਬੋਲਣ ਨੂੰ ਜਗ੍ਹਾ। ਜਿਉਂ-ਜਿਉਂ ਇਹ ਚੀਜ਼ ਚ ਐਂਟਰ ਹੋ ਰਹੇ ਨਾ ਲੋਕ ਨਾ, ਇਹਨਾਂ ਦੀ ਸਾਰਿਆਂ ਦੀ ਆਈਡੀਆਂ ਲਿਖ ਕੇ ਲਓ।
ਨਹੀਂ ਫਿਰ ਇੱਕ ਇੱਕ ਚੀਜ਼ ਹੋਰ ਵੀ, ਤਾਂ ਹੀ ਤਾਂ ਨੇ ਅੰਮ੍ਰਿਤਪਾਲ ਦਾ ਕੇਸ ਫੜਿਆ, ਉਹ ਵੀ ਅਮਲੀ ਵੀ ਆ ਤੇ ਨਾਲੇ ਕੁੜੀ ਮੁੰਡੇ ਲੜਾਈ ਵਿੱਚ ਆਪਣੇ, ਤੈਨੂੰ ਪਤਾ ਉਹਨੇ ਕੀ ਕੀਤਾ ਵਾ। ਵੀ ਤਾਂ ਉਹ ਹੀ ਆ, ਉਹ ਵੀ ਤਾਂ ਇੱਕੋ ਹੀ ਤਾਲੀ ਦੇ ਚੱਟੇ ਪੱਟੇ ਆਏ, ਇਹ ਕਿਹੜਾ ਕੋਈ ਆਪਣੇ ਬਹੁਤ ਉਹ ਨੇ ਬਾਈ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤੂੰ ਇਹ ਦੇਖ, ਕੱਲ ਮੋਗੇ ਇਹਨਾਂ ਨੂੰ ਪਹੁੰਚਣਾ ਨਹੀਂ ਚਾਹੀਦਾ ਸੀ ਵਕੀਲ ਨੂੰ ਇਹਨਾਂ ਦੇ ਨੂੰ। ਆਹ ਦੱਸ ਹੁਣ, ਆਹ ਇੱਕ ਮਾਂ ਦੀਆਂ ਗਾਲਾਂ ਲਿਖੀ ਜਾਂਦਾ ਤੈਨੂੰ, ਦੱਸ ਇਹ ਕੋਈ ਹੈ ਇਹਨਾਂ ਦਾ ਹਿਸਾਬ ਕਿਤਾਬ? ਕੋਈ ਹੈ ਇਹਨਾਂ ਨੂੰ ਦੱਸ ਕੋਈ ਸ਼ਰਮ ਲਾਇਆ ਕੋਈ? ਆ ਮਾਂ ਦੀ ਗਾਲ ਲਿਖੀ ਜਾਂਦਾ।
ਲਿਖਣ ਦੇ ਉਹ, ਇਹਨਾਂ ਨੇ ਵਿਚਾਰਿਆਂ ਨੇ ਕਿੱਥੇ ਜਾਣਾ, ਆਪਣੇ ਕੋਲੇ ਆਉਣਾ ਇਹਨਾਂ ਨੇ, ਸਮਝਦਾ ਗੱਲ, ਇਹਨਾਂ ਨੇ ਕਿੱਥੇ ਜਾਣਾ।
ਉਹ ਨਹੀਂ ਯਾਰ, ਤੁਸੀਂ ਦੱਸੋ, ਆਹ ਫੇਕ ਆਈਡੀ ਤੋਂ ਆਪਣੇ ਮਾਂ ਦੀ ਗਾਲ ਲਿਖ ਰਹੇ ਹੋ।
ਉਹ ਨਹੀਂ ਕੱਢਣ ਦੇ, ਕੱਢਣ ਦੇ, ਕੋਈ ਗੱਲ ਨਹੀਂ, ਕੱਢਣ ਦੇ, ਕੱਢਣ ਦੇ, ਇਹਨਾਂ ਨੇ ਵਿਚਾਰਿਆਂ ਨੇ ਕਿੱਥੇ ਜਾਣਾ।
ਨਹੀਂ ਇਹਨਾਂ ਨੂੰ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਜਿਹੜੇ ਮਾਵਾਂ ਭੈਣਾਂ ਤਾਂ ਸਾਂਝੀਆਂ ਹੁੰਦੀਆਂ ਨੇ ਯਾਰ, ਇਹ ਤਾਂ ਦੱਸ, ਹਜੇ ਤਾਂ ਸਰਕਾਰ ਨਹੀਂ ਹੈਗੀ ਬਾਈ, ਜੇ ਹੋਵੇ ਤਾਂ ਪਤਾ ਨਹੀਂ ਕੀ ਕਰਨ ਇਹ।
ਹੂੰ ਹੂੰ
ਔਰ ਤਾਂ ਹੀ ਤਾਂ ਬਣਨੀ ਵੀ ਹੈ ਨੀ ਗੀ, ਜਿੰਨੇ ਗਿਰ ਗਏ ਇਹ ਲੋਕ ਗਿਰੇ ਹੋਏ ਨੇ ਨਾ ਥੱਲੇ, ਫੇਕ ਆਈਡੀਆਂ ਬਣਾ ਕੇ ਜੋ ਕਰ ਰਹੇ ਨੇ, ਬਣਨੀ ਵੀ ਹੈ ਨੀ ਗੀ। ਗੁਰੂ ਮਹਾਰਾਜ ਇਹੋ ਜਿਹੇ ਬੰਦੇ ਦੇ ਹੱਥ ਕਦੇ ਵੀ ਡੋਰ ਨਹੀਂ ਦੇਣਗੇ, ਜਿਹਨੂੰ ਪਤਾ ਹੀ ਨਹੀਂ ਇਹਨਾਂ ਉਹ ਜੈ ਜੈ ਗੁਰੂ ਉਹ ਜਿਹੇ ਚੇਲੇ ਨਿਕਲਣੇ ਨੇ। ਉਹ ਟਿੰਡਰ ਚੈਟ ਬਾਹਰ ਆਈ ਸੀ ਬਸ।
ਹੂੰ
ਆਹ ਲੈ, ਇਹਨਾਂ ਨੂੰ ਕੌਣ ਸਮਝਾਵੇ ਯਾਰ, ਕੀ ਹੈ ਯਾਰ ਇਹ। ਹੁਣ ਪਰ ਹੁਣ ਭੈਣ ਉਹਨਾਂ ਤੇ ਆ ਗਿਆ ਦੱਸ। ਉਹ ਸਾਨੂੰ ਪਤਾ ਵਾ ਉਹ ਅਮਲੀ ਵੀ ਆ, ਉਹ ਸਾਰਾ ਕੁਝ ਹੀ ਆ, ਸਾਨੂੰ ਪਤਾ ਵਾ, ਦੱਸਣ ਦੀ ਲੋੜ ਨੀ ਗੀ।
ਹੂੰ ਉਹ ਚੱਲ ਤੂੰ ਛੱਡ ਇਹਨਾਂ ਨੂੰ ਤੇ ਕੋਈ ਹੋਰ ਗੱਲਬਾਤ ਕਰਨੀ ਆ ਫਿਰ ਨਿਕਲੀਏ।
ਦੱਸ ਆਪਣੇ ਪਰਿਵਾਰ ਸਾਂਭ ਲਓ। ਨਹੀਂ ਆਪਣੇ ਪਰਿਵਾਰ ਸਾਂਭੋ, ਸਾਡੇ ਛੱਡੋ, ਸਾਡੇ ਘਰੇ ਹੀ ਬੈਠੇ ਨੇ ਉਹ ਸਾਂਭੋ, ਜਿਹੜੇ ਹੋਟਲਾਂ 'ਚ ਬੈਠੇ ਉਹਨਾਂ ਨੂੰ ਸਾਂਭ ਲਓ।
ਹੂੰ ਉਹ ਨਾ ਨਾ ਤੂੰ ਰਣਜੋਤ ਛੱਡ ਇਹਨਾਂ ਨੂੰ, ਇਹ ਤਾਂ ਜੋ ਕਤੀੜ ਆ ਚੋ ਸਮਝਦਾ ਗੱਲ, ਇਹਨਾਂ ਨੂੰ ਇਹਨਾਂ ਨੂੰ ਪਤਾ ਹੀ ਨਹੀਂਗਾ ਵੀ ਕਿਹੜਾ ਨਿਸ਼ਾਨਾ ਕਿੱਥੇ ਲੱਗ ਰਿਹਾ। ਇਹ ਤਾਂ ਸਾਲੇ ਜਿਵੇਂ ਕਹਿੰਦੇ ਵੀ ਕੌਲੀ ਚੱਟ ਬਲੌਗਰ ਨੇ, ਇਹਨਾਂ ਨੂੰ ਛੱਡ ਤੂੰ।
Original ਆਈਡੀ ਤੋਂ ਤਾਂ ਇਹ ਗੱਲੇ ਨਹੀਂ ਕਰ ਸਕਦੇ ਭਾਈ, ਐਡਾ ਮਾੜਾ ਹਾਲ ਆ ਯਾਰ ਇਹਨਾਂ ਦਾ।
ਕਰਕੇ ਵੀ ਦੇਖਣੇ, ਬਾਂਹ ਨਹੀਂ ਪੈਣੀ ਫਿਰ ਇਹਨਾਂ ਦੇ।
ਉਹੀ ਮੈਂ ਇੱਕ ਗੱਲ ਹੋਰ ਸੱਚ, ਕਿ ਆਪਣੇ ਯਾਰ ਇਹ ਪਹੁੰਚ ਤਾਂ ਗਏ ਮੋਗੇ, ਗੱਲਬਾਤ ਕੋਈ ਕੋਈ ਬਿਆਨ ਕੋਈ ਕੁਛ ਕੋਈ ਵੀ ਨਹੀਂ ਦਿੱਤਾ ਕਿਸੇ ਨੇ ਬਾਹਰ ਆ ਕੇ ਕੋਈ ਸਿਰੇ ਦਾ।
ਰਿਜ਼ਲਟ ਹੈ ਹੀ ਨਹੀਂ ਕੋਈ ਵੀ, ਰਿਜ਼ਲਟ ਥੋੜਾ ਕੋਈ ਹੋਣਾ।
ਕੋਈ ਹੈ ਹੀ ਨਹੀਂ। ਪਰਚਾ ਬਦਨੀ ਕੜਾ ਪਤਾ ਨਹੀਂ ਹੋਇਆ, ਪਤਾ ਨਹੀਂ ਕਿੱਥੇ ਹੋਇਆ, ਐਸਐਸਪੀ ਨੂੰ ਮੋਗੇ ਨੂੰ ਮਿਲ ਕੇ ਆ ਗਏ।
ਆਇਆ ਉਹਨਾਂ ਦਾ ਪੁਲਿਸ ਵਾਲੇ ਦਾ ਬਿਆਨ ਆਇਆ, ਪੁਲਿਸ ਵਾਲੇ ਦਾ, ਉਹਨੇ ਦੱਸਿਆ ਸਾਰਾ ਕੁਝ।
ਉਹਦਾ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਵਾ।
ਕੱਲਾ ਉਹ ਨਹੀਂ, ਕੱਲਾ ਉਹ ਨਹੀਂ, ਇੱਕ ਹੋਰ ਵੀ ਆ। ਦੋ ਮੁੰਡੇ ਨੇ, ਦੋ ਮੁੰਡੇ।
ਚੱਕਿਆ ਤਾਂ ਇੱਕ ਆ ਇਹਨੂੰ, ਨਾਲੇ ਰੌਲਾ ਤਾਂ ਇੱਕ ਦਾ ਪੈ ਰਿਹਾ।
ਨਾ ਨਾ, ਦੂਜਾ ਚੱਕ ਲੈਣਾ ਉਹਨਾਂ ਨੇ ਅੱਜ ਦੇ ਦਿਨ ਚ, ਉਹ ਭੱਜ ਗਿਆ ਸੀਗਾ ਉਹ।
ਅੱਛਾ, ਦੋ ਤੇ ਹੋਇਆ ਪਰਚਾ?
ਦੋ ਤੇ ਪਰਚਾ ਹੋਇਆ, ਕੱਲਾ ਉਹ ਤੇ ਨਹੀਂ ਹੋਇਆ ਹੈਗਾ, ਇੱਕ ਹੋਰ ਵੀ ਆ ਮੁੰਡਾ, ਉਹ ਤੇ ਵੀ ਹੋਇਆ।
ਨਹੀਂ, ਬੈਠਾ ਤਾਂ ਇਹਦੇ ਨਾਲ ਉਹ ਉਹ ਸੀਗਾ ਆਪਣੇ ਇਹ ਇਹ- ਅੱਛਾ, ਜਿਹਨੇ ਹੋਰ ਨੇ ਕਿਸੇ ਨੇ ਫੜੀ ਹੋਈ ਸੀ।
ਨਹੀਂ ਨਹੀਂ ਨਹੀਂ, ਉਹ ਉਹ ਕੋਈ ਨਹੀਂ, ਉਹ ਉਹ- ਉਹ ਪਤਾ ਗੱਲ ਕੀ ਆ, ਦੇਖ ਰੌਲਾ ਹੁਣ ਇੱਥੇ ਆ ਕੇ ਨਿਬੜ ਜਾਂਦਾ। ਇੱਕ ਪਾਸੇ ਤੁਸੀਂ ਕਰਦੇ ਹੋ, ਮਤਲਬ ਯਾਨੀ ਕਿ ਸਿੱਧ ਕਰ ਕਰਾਉਂਦੇ ਹੋ ਉੱਥੇ ਆਪਣੇ ਸੋਸ਼ਲ ਮੀਡੀਆ ਵੀ ਯੋਧੇ ਆ ਅਸੀਂ,
ਆ ਸੋਸ਼ਲ ਮੀਡੀਆ ਦੀ ਨੇ ਬਸ।
ਤੇ ਉਸ ਤੋਂ ਬਾਅਦ ਤੁਸੀਂ ਲੋਕਾਂ ਦੇ ਵਿੱਚ ਤੁਸੀਂ ਆਪਣੀ ਛਵੀ ਆਪੇ ਖਰਾਬ ਕਰਦੇ ਹੋ ਜੀ ਭਾਈ ਇਹ ਆਪਣੇ ਟੋਆਏ ਗਨ ਦਾ ਜਿਹੜਾ ਪਰਚਾ ਕੀਤਾ ਗਿਆ ਧੱਕੇ ਨਾਲ ਕੀਤਾ ਗਿਆ ਜੀ। ਫਿਰ ਟੋਆਏ ਗਨ ਤੁਸੀਂ ਜਦ ਕਹਿੰਦੇ ਹੋ, ਉਹ ਜਿਹੜੀ ਉਹ ਛਵੀ ਤੁਹਾਡੀ ਖਰਾਬ ਹੁੰਦੀ ਆ ਲੋਕਾਂ ਦੇ ਵਿੱਚ ਵੀ ਇਹ ਉਹ ਯੋਧੇ ਨੇ ਵੀ ਜਿਹੜੇ ਟੋਆਏ ਗਨ ਦੇ ਨਾਲ ਜਿਹੜੀ ਫੋਟੋ ਖਿਚਾਉਂਦੇ ਨੇ।
ਆ ਬਿਲਕੁਲ।
ਫਿਰ ਨਾ ਹੀ ਇਹੋ ਜਿਹੇ ਕੰਮ ਕਰੋ ਜੇ ਤੁਹਾਨੂੰ ਪਤਾ ਵੀ ਭਾਈ। ਫੇਰ ਨੰਬਰ ਦੋ ਦੇ ਉੱਤੇ ਤੁਸੀਂ ਉਹ ਚੀਜ਼ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਹੋ,
ਦੱਸ।
ਫਰਕ ਤਾਂ ਪੈਂਦਾ ਨਾ ਚੀਜ਼ਾਂ ਦਾ।
ਫੇਰ ਫੇਰ ਸ਼ੋਅ ਕਰਦੇ ਹੋ ਤਾਂ ਫੇਰ ਲੱਤਾਂ ਭਾਰ ਵੀ ਚਲਾਓ।
ਹੂੰ
ਇੱਕ ਚੀਜ਼ ਹੋਰ ਵੀ ਹੈ ਨਾ ਬਈ, ਇਹਨਾਂ ਨੇ ਸ਼ੋਅ, ਔਰ ਮੈਂ ਕੱਲ ਵੀ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਕਹੀ ਸੀ ਗੱਲ ਇਹ ਆ, ਥੋੜੇ ਦਿਨਾਂ ਤੱਕ ਨਾ ਇੱਕ- ਇੱਕ ਕਹਿੰਦੀ ਕਹਾਉਂਦੀ ਜਥੇਬੰਦੀ ਦਾ ਬੰਦਾ ਮੈਂ ਲੈ ਕੇ ਆਉਣਾ ਸਾਹਮਣੇ, ਉਹ ਕਿਵੇਂ ਪ੍ਰਵਾਸੀਆਂ ਦੇ ਮੁੱਦੇ ਤੇ ਹੋਵੇ, ਨਸ਼ੇ ਦੇ, ਆਪਣੇ ਆਪ ਕ੍ਰੀਏਟ ਕਰ ਰਿਹਾ ਸੀਨ ਆਪਣੇ ਫੇਮ ਵਾਸਤੇ।
ਹੂੰ ਹੂੰ
ਲੁਧਿਆਣੇ ਦਾ ਵਾ, ਸਮਰਾਲਾ ਚੌਂਕ ਵੱਲ ਦਾ, ਮੈਂ ਸਾਹਮਣੇ ਲੈ ਕੇ ਆਉਣਾ ਬੰਦਾ ਉਹ ਕਿ ਭਾਈ ਆਹ ਦੇਖੋ ਕਿਹੜੀ ਜਥੇਬੰਦੀ ਤੋਂ ਆ, ਮੈਂ ਉਹ ਵੀ ਦੱਸੂਗਾ, ਨਾਲੇ ਕਹਿੰਦੀ ਕਹਾਉਂਦੀ ਜਥੇਬੰਦੀ ਤੋਂ ਆ।
ਹੂੰ।